ਸਭ ਤੋਂ ਪਹਿਲਾਂ ਤੇ ਦੁੱਖ ਅਤੇ ਸੁੱਖ ਦੀ ਬਾਬਤ ਥੋੜ੍ਹੀ ਜਿਹੀ ਬੇਨਤੀ ਬਾਣੀ ਦੇ ਵਿੱਚੋਂ,
ਸਭ ਤੋਂ ਪਹਿਲਾਂ ਤੇ ਦੁੱਖ ਅਤੇ ਸੁੱਖ ਦੀ ਬਾਬਤ ਥੋੜ੍ਹੀ ਜਿਹੀ ਬੇਨਤੀ ਬਾਣੀ ਦੇ ਵਿੱਚੋਂ,
ਕਿਉਂਕਿ ਇਹ ਦੋ ਅਵਸਥਾਵਾਂ, ਇਹ ਦੋ ਚੀਜ਼ਾਂ ਐਸੀਆਂ ਨੇ ਜਿਹੜੀਆਂ ਬੰਦੇ ਦੇ ਜੀਵਨ ਨੂੰ, ਜ਼ਿੰਦਗੀ ਨੂੰ ਬੜਾ ਪ੍ਰਭਾਵਿਤ ਕਰਦੀਆਂ ਨੇ।
ਕਿਉਂਕਿ ਇਹ ਦੋ ਅਵਸਥਾਵਾਂ, ਇਹ ਦੋ ਚੀਜ਼ਾਂ ਐਸੀਆਂ ਨੇ ਜਿਹੜੀਆਂ ਬੰਦੇ ਦੇ ਜੀਵਨ ਨੂੰ, ਜ਼ਿੰਦਗੀ ਨੂੰ ਬੜਾ ਪ੍ਰਭਾਵਿਤ ਕਰਦੀਆਂ ਨੇ।
ਤੁਸੀਂ ਜੇ ਦੁਨੀਆ ਵਿੱਚ ਵੇਖੋ, ਆਪਾਂ ਜਦੋਂ ਵੀ ਸੰਸਾਰ ਵਿੱਚ ਵਿਚਰਦੇ ਹਾਂ, ਤੁਸੀਂ ਵੇਖਦੇ ਹੋ ਵੀ ਹਰ ਇੱਕ ਮਨੁੱਖ ਦੇ ਸਰੀਰ ਦਾ ਆਕਾਰ ਤਕਰੀਬਨ ਤਕਰੀਬਨ ਇੱਕੋ ਜਿਹਾ ਹੈ।
ਤੁਸੀਂ ਜੇ ਦੁਨੀਆ ਵਿੱਚ ਵੇਖੋ, ਆਪਾਂ ਜਦੋਂ ਵੀ ਸੰਸਾਰ ਵਿੱਚ ਵਿਚਰਦੇ ਹਾਂ, ਤੁਸੀਂ ਵੇਖਦੇ ਹੋ ਵੀ ਹਰ ਇੱਕ ਮਨੁੱਖ ਦੇ ਸਰੀਰ ਦਾ ਆਕਾਰ ਤਕਰੀਬਨ ਤਕਰੀਬਨ ਇੱਕੋ ਜਿਹਾ ਹੈ।
ਸਰੀਰਾਂ ਦੀ ਮੁਦਰਾ ਵੀ ਇੱਕੋ ਜਿਹੀ ਹੈ।
ਸਰੀਰਾਂ ਦੀ ਮੁਦਰਾ ਵੀ ਇੱਕੋ ਜਿਹੀ ਹੈ।
ਸਭ ਨੂੰ ਪਰਮਾਤਮਾ ਨੇ ਦੋ ਅੱਖਾਂ ਦਿੱਤੀਆਂ ਨੇ, ਪਰ ਜ਼ਰੂਰੀ ਨਹੀਂ ਵੀ ਹਰ ਇੱਕ ਬੰਦੇ ਦੇ ਦੇਖਣ ਦਾ ਨਜ਼ਰੀਆ ਵੀ ਇੱਕੋ ਜਿਹਾ ਹੋਵੇ।
ਸਭ ਨੂੰ ਪਰਮਾਤਮਾ ਨੇ ਦੋ ਅੱਖਾਂ ਦਿੱਤੀਆਂ ਨੇ, ਪਰ ਜ਼ਰੂਰੀ ਨਹੀਂ ਵੀ ਹਰ ਇੱਕ ਬੰਦੇ ਦੇ ਦੇਖਣ ਦਾ ਨਜ਼ਰੀਆ ਵੀ ਇੱਕੋ ਜਿਹਾ ਹੋਵੇ।
ਕੰਨ ਪਰਮਾਤਮਾ ਨੇ ਸਭ ਨੂੰ ਇੱਕੋ ਜਿਹੇ ਦਿੱਤੇ ਨੇ, ਪਰ ਜ਼ਰੂਰੀ ਨਹੀਂ ਇਹਨਾਂ ਕੰਨਾਂ ਦੇ ਨਾਲ ਹਰ ਕੋਈ ਇੱਕੋ ਜਿਹਾ ਗੀਤ, ਇੱਕੋ ਜਿਹਾ ਨਾਦ ਜਾਂ ਇੱਕੋ ਜਿਹੀ ਆਵਾਜ਼ ਨੂੰ ਸੁਣਦਾ ਪਿਆ ਹੋਵੇ।
ਕੰਨ ਪਰਮਾਤਮਾ ਨੇ ਸਭ ਨੂੰ ਇੱਕੋ ਜਿਹੇ ਦਿੱਤੇ ਨੇ, ਪਰ ਜ਼ਰੂਰੀ ਨਹੀਂ ਇਹਨਾਂ ਕੰਨਾਂ ਦੇ ਨਾਲ ਹਰ ਕੋਈ ਇੱਕੋ ਜਿਹਾ ਗੀਤ, ਇੱਕੋ ਜਿਹਾ ਨਾਦ ਜਾਂ ਇੱਕੋ ਜਿਹੀ ਆਵਾਜ਼ ਨੂੰ ਸੁਣਦਾ ਪਿਆ ਹੋਵੇ।
ਪਰਮਾਤਮਾ ਨੇ ਮੁਖਾਰਬਿੰਦ ਮੁਖ ਸਭ ਨੂੰ ਦਿੱਤਾ ਹੈ।
ਪਰਮਾਤਮਾ ਨੇ ਮੁਖਾਰਬਿੰਦ ਮੁਖ ਸਭ ਨੂੰ ਦਿੱਤਾ ਹੈ।
ਜ਼ਰੂਰੀ ਨਹੀਂ ਇਸ ਮੁਖ ਦੇ ਨਾਲ ਸਾਰੇ ਲੋਕ ਇੱਕੋ ਜਿਹੀ ਬੋਲੀ ਬੋਲਦੇ ਹੋਣ।
ਜ਼ਰੂਰੀ ਨਹੀਂ ਇਸ ਮੁਖ ਦੇ ਨਾਲ ਸਾਰੇ ਲੋਕ ਇੱਕੋ ਜਿਹੀ ਬੋਲੀ ਬੋਲਦੇ ਹੋਣ।
ਜੀਭ ਭਾਵੇਂ ਇੱਕ ਹੈ, ਜ਼ੁਬਾਨ ਭਾਵੇਂ ਇੱਕ ਹੈ, ਪਰ ਇਸ ਜ਼ੁਬਾਨ ਨਾਲ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ, ਬੋਲੀਆਂ ਵੱਖਰੀਆਂ ਵੱਖਰੀਆਂ ਨੇ।
ਜੀਭ ਭਾਵੇਂ ਇੱਕ ਹੈ, ਜ਼ੁਬਾਨ ਭਾਵੇਂ ਇੱਕ ਹੈ, ਪਰ ਇਸ ਜ਼ੁਬਾਨ ਨਾਲ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਬੋਲੀਆਂ ਵੱਖਰੀਆਂ ਵੱਖਰੀਆਂ ਨੇ।
ਹੁਣ ਇਹ ਸਭ ਕੁਝ ਤੇ ਬੜੀ ਭੇਦਤਾ ਵਾਲਾ ਹੈ, ਪਰ ਜਦੋਂ ਦੁੱਖ ਅਤੇ ਸੁੱਖ ਵਾਪਰਦਾ ਹੈ ਨਾ, ਉਦੋਂ ਹਰ ਇੱਕ ਬੰਦੇ ਦੇ ਸਰੀਰ ਦੀ ਅਵਸਥਾ ਇੱਕੋ ਜਿਹੀ ਹੋ ਜਾਂਦੀ ਹੈ।
ਹੁਣ ਇਹ ਸਭ ਕੁਝ ਤੇ ਬੜੀ ਭੇਦਤਾ ਵਾਲਾ ਹੈ, ਪਰ ਜਦੋਂ ਦੁੱਖ ਅਤੇ ਸੁੱਖ ਵਾਪਰਦਾ ਹੈ ਨਾ, ਉਦੋਂ ਹਰ ਇੱਕ ਬੰਦੇ ਦੇ ਸਰੀਰ ਦੀ ਅਵਸਥਾ ਇੱਕੋ ਜਿਹੀ ਹੋ ਜਾਂਦੀ ਹੈ।
ਕਿਵੇਂ?
ਕਿਵੇਂ?
ਸੁੱਖ ਆ ਜਾਏ ਤੇ ਹਰ ਇੱਕ ਬੰਦਾ ਖੁਸ਼ ਹੋ ਜਾਂਦਾ ਹੈ, ਦੁੱਖ ਆ ਜਾਵੇ ਤੇ ਹਰ ਇੱਕ ਬੰਦਾ ਰੋਣ ਲੱਗ ਪੈਂਦਾ ਹੈ।
ਸੁੱਖ ਆ ਜਾਏ ਤੇ ਹਰ ਇੱਕ ਬੰਦਾ ਖੁਸ਼ ਹੋ ਜਾਂਦਾ ਹੈ, ਦੁੱਖ ਆ ਜਾਵੇ ਤੇ ਹਰ ਇੱਕ ਬੰਦਾ ਰੋਣ ਲੱਗ ਪੈਂਦਾ ਹੈ।
ਜਿੰਨਾ ਚਿਰ ਸਭ ਕੁਝ ਮਨੁੱਖ ਦੇ ਅਨੁਸਾਰ ਹੋ ਰਿਹਾ ਹੈ, ਜੋ ਕੁਝ ਮੈਂ ਚਾਹ ਰਿਹਾ, ਜੋ ਕੁਝ ਮੇਰੇ ਹਿਰਦੇ ਦੀ ਭਾਵਨਾ ਹੈ, ਜੇ ਤੇ ਉਸ ਦੇ ਮੁਤਾਬਕ ਸਭ ਕੁਝ ਹੁੰਦਾ ਪਿਆ, ਫਿਰ ਤੇ ਮੈਂ ਸਮਝਦਾ ਵੀ ਜੀਵਨ ਬੜਾ ਸੁਖੀ ਹੈ।
ਜਿੰਨਾ ਚਿਰ ਸਭ ਕੁਝ ਮਨੁੱਖ ਦੇ ਅਨੁਸਾਰ ਹੋ ਰਿਹਾ ਹੈ, ਜੋ ਕੁਝ ਮੈਂ ਚਾਹ ਰਿਹਾ, ਜੋ ਕੁਝ ਮੇਰੇ ਹਿਰਦੇ ਦੀ ਭਾਵਨਾ ਹੈ, ਜੇ ਤੇ ਉਸ ਦੇ ਮੁਤਾਬਕ ਸਭ ਕੁਝ ਹੁੰਦਾ ਪਿਆ, ਫਿਰ ਤੇ ਮੈਂ ਸਮਝਦਾ ਵੀ ਜੀਵਨ ਬੜਾ ਸੁਖੀ ਹੈ।
ਜਿੱਦਣ ਕਦੇ ਮੇਰੀ ਸੋਚਣੀ ਤੋਂ ਉਲਟ ਹੋ ਜਾਂਦਾ ਹੈ, ਜਾਂ ਇਹਨੂੰ ਹੋਰ ਸੌਖਾ ਕਰਕੇ ਸਮਝ ਲਓ, ਜੋ ਮੈਂ ਪ੍ਰਾਪਤ ਕਰਨਾ ਚਾਹੁੰਦਾ ਹਾਂ, ਜੇਕਰ ਉਹ ਮੈਨੂੰ ਨਹੀਂ ਮਿਲਦਾ ਪਿਆ ਤੇ ਉਹਨੂੰ ਮੈਂ ਦੁੱਖ ਦੇ ਨਾਲ ਸੰਬੋਧਨ ਕਰ ਦਿੰਦਾ ਵੀ ਇਹ ਤੇ ਮੇਰੇ ਜੀਵਨ ਵਿੱਚ ਦੁੱਖ ਵਾਪਰ ਗਿਆ ਹੈ।
ਜਿੱਦਣ ਕਦੇ ਮੇਰੀ ਸੋਚਣੀ ਤੋਂ ਉਲਟ ਹੋ ਜਾਂਦਾ ਹੈ, ਜਾਂ ਇਹਨੂੰ ਹੋਰ ਸੌਖਾ ਕਰਕੇ ਸਮਝ ਲਓ, ਜੋ ਮੈਂ ਪ੍ਰਾਪਤ ਕਰਨਾ ਚਾਹੁੰਦਾ ਹਾਂ, ਜੇਕਰ ਉਹ ਮੈਨੂੰ ਨਹੀਂ ਮਿਲਦਾ ਪਿਆ ਤੇ ਉਹਨੂੰ ਮੈਂ ਦੁੱਖ ਦੇ ਨਾਲ ਸੰਬੋਧਨ ਕਰ ਦਿੰਦਾ ਵੀ ਇਹ ਤੇ ਮੇਰੇ ਜੀਵਨ ਵਿੱਚ ਦੁੱਖ ਵਾਪਰ ਗਿਆ ਹੈ।
ਜਿੰਨਾ ਚਿਰ ਸਭ ਕੁਝ ਮੇਰੇ ਮੁਤਾਬਕ ਹੋ ਰਿਹਾ, ਜੋ ਮੈਂ ਚਾਹੁੰਦਾ ਹਾਂ ਜੇਕਰ ਉਹ ਹੁੰਦਾ ਪਿਆ ਤੇ ਬੰਦਾ ਕਹਿੰਦਾ ਸੁੱਖ ਹੈ, ਜੋ ਕੁਝ ਇਹਨੇ ਸੋਚਿਆ ਨਹੀਂ ਸੀ ਉਹ ਹੋ ਗਿਆ ਤੇ ਇਹਨੂੰ ਉਹ ਕਬੂਲ ਕਰਨਾ ਪੈ ਗਿਆ।
ਜਿੰਨਾ ਚਿਰ ਸਭ ਕੁਝ ਮੇਰੇ ਮੁਤਾਬਕ ਹੋ ਰਿਹਾ, ਜੋ ਮੈਂ ਚਾਹੁੰਦਾ ਹਾਂ ਜੇਕਰ ਉਹ ਹੁੰਦਾ ਪਿਆ ਤੇ ਬੰਦਾ ਕਹਿੰਦਾ ਸੁੱਖ ਹੈ, ਜੋ ਕੁਝ ਇਹਨੇ ਸੋਚਿਆ ਨਹੀਂ ਸੀ ਉਹ ਹੋ ਗਿਆ, ਤੇ ਇਹਨੂੰ ਉਹ ਕਬੂਲ ਕਰਨਾ ਪੈ ਗਿਆ।
ਇਹ ਕਹਿੰਦਾ ਮੇਰੇ ਜੀਵਨ ਵਿੱਚ ਦੁੱਖਾਂ ਦੇ ਪਹਾੜ ਟੁੱਟ ਪਏ ਨੇ।
ਇਹ ਕਹਿੰਦਾ ਮੇਰੇ ਜੀਵਨ ਵਿੱਚ ਦੁੱਖਾਂ ਦੇ ਪਹਾੜ ਟੁੱਟ ਪਏ ਨੇ।
ਇਹਨੂੰ ਸਤਿਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ।
ਇਹਨੂੰ ਸਤਿਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ।
ਦੁਨੀਆ ਵਿੱਚ ਅੱਜ ਤੱਕ ਐਸਾ ਕੋਈ ਪੈਦਾ ਹੀ ਨਹੀਂ ਹੋਇਆ ਜਿਹਨੇ ਜ਼ੁਬਾਨ ਤੋਂ ਬੋਲ ਕੇ ਪਰਮਾਤਮਾ ਨੂੰ ਕਿਹਾ ਹੋਵੇ ਕਿ ਐ ਪਰਮਾਤਮਾ, ਤੂੰ ਮੈਨੂੰ ਮੇਰੇ ਜੀਵਨ ਵਿੱਚ ਦੁੱਖ ਦੇ।
ਦੁਨੀਆ ਵਿੱਚ ਅੱਜ ਤੱਕ ਐਸਾ ਕੋਈ ਪੈਦਾ ਹੀ ਨਹੀਂ ਹੋਇਆ ਜਿਹਨੇ ਜ਼ੁਬਾਨ ਤੋਂ ਬੋਲ ਕੇ ਪਰਮਾਤਮਾ ਨੂੰ ਕਿਹਾ ਹੋਵੇ ਕਿ ਐ ਪਰਮਾਤਮਾ, ਤੂੰ ਮੈਨੂੰ ਮੇਰੇ ਜੀਵਨ ਵਿੱਚ ਦੁੱਖ ਦੇ।
ਕਿਸੇ ਬੰਦੇ ਨੇ ਅੱਜ ਤੱਕ ਦੁੱਖ ਮੰਗ ਕੇ ਨਹੀਂ ਲਿਆ।
ਕਿਸੇ ਬੰਦੇ ਨੇ ਅੱਜ ਤੱਕ ਦੁੱਖ ਮੰਗ ਕੇ ਨਹੀਂ ਲਿਆ।
ਪਰ ਹੈਰਾਨੀ ਦੀ ਗੱਲ ਇਹ ਹੈ, ਫਿਰ ਵੀ ਦੁਨੀਆ ਵਿੱਚ ਐਸਾ ਕੋਈ ਬੰਦਾ ਨਹੀਂ ਜਿਹਦੇ ਜੀਵਨ ਵਿੱਚ ਅੱਜ ਤੱਕ ਦੁੱਖ ਨਾ ਆਇਆ ਹੋਵੇ।
ਪਰ ਹੈਰਾਨੀ ਦੀ ਗੱਲ ਇਹ ਹੈ, ਫਿਰ ਵੀ ਦੁਨੀਆ ਵਿੱਚ ਐਸਾ ਕੋਈ ਬੰਦਾ ਨਹੀਂ ਜਿਹਦੇ ਜੀਵਨ ਵਿੱਚ ਅੱਜ ਤੱਕ ਦੁੱਖ ਨਾ ਆਇਆ ਹੋਵੇ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੁਝ ਅਵਤਾਰਾਂ ਦਾ ਜ਼ਿਕਰ ਕੀਤਾ, ਕੁਝ ਧਾਰਮਿਕ ਪੁਰਸ਼ਾਂ ਦਾ ਜ਼ਿਕਰ ਕੀਤਾ, ਕੁਝ ਤਾਕਤ ਵਾਲਿਆਂ ਦਾ, ਧਨ ਵਾਲਿਆਂ ਦਾ, ਪੈਸੇ ਵਾਲਿਆਂ ਦਾ ਜ਼ਿਕਰ ਕਰਕੇ ਵੀ ਕਿਹਾ, ਦੁਨੀਆ ਦੇ ਲੋਕੋ, ਦੁੱਖ ਇੱਕ ਐਸੀ ਘਟਨਾ ਹੈ, ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲਾ ਜਾਏ, ਕਿੰਨੀ ਵੀ ਤਾਕਤ ਵਾਲਾ ਹੋ ਜਾਏ, ਜਿਸ ਬੰਦੇ ਨੇ ਇਸ ਭਵਜਲ ਸੰਸਾਰ ਦੇ ਅੰਦਰ ਪੈਰ ਧਰਿਆ, ਦੁੱਖ ਉਹਦੇ ਜੀਵਨ ਵਿੱਚ ਆਇਆ ਹੀ ਆਇਆ ਹੈ, ਭਾਵੇਂ ਉਹਨੇ ਦੁੱਖ ਦੀ ਮੰਗ ਕੀਤੀ ਹੈ ਤੇ ਭਾਵੇਂ ਨਹੀਂ ਕੀਤੀ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੁਝ ਅਵਤਾਰਾਂ ਦਾ ਜ਼ਿਕਰ ਕੀਤਾ, ਕੁਝ ਧਾਰਮਿਕ ਪੁਰਸ਼ਾਂ ਦਾ ਜ਼ਿਕਰ ਕੀਤਾ, ਕੁਝ ਤਾਕਤ ਵਾਲਿਆਂ ਦਾ, ਧਨ ਵਾਲਿਆਂ ਦਾ, ਪੈਸੇ ਵਾਲਿਆਂ ਦਾ ਜ਼ਿਕਰ ਕਰਕੇ ਵੀ ਕਿਹਾ, ਦੁਨੀਆ ਦੇ ਲੋਕੋ, ਦੁੱਖ ਇੱਕ ਐਸੀ ਘਟਨਾ ਹੈ, ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲਾ ਜਾਏ, ਕਿੰਨੀ ਵੀ ਤਾਕਤ ਵਾਲਾ ਹੋ ਜਾਏ, ਜਿਸ ਬੰਦੇ ਨੇ ਇਸ ਭਵਜਲ ਸੰਸਾਰ ਦੇ ਅੰਦਰ ਪੈਰ ਧਰਿਆ, ਦੁੱਖ ਉਹਦੇ ਜੀਵਨ ਵਿੱਚ ਆਇਆ ਹੀ ਆਇਆ ਹੈ, ਭਾਵੇਂ ਉਹਨੇ ਦੁੱਖ ਦੀ ਮੰਗ ਕੀਤੀ ਹੈ ਤੇ ਭਾਵੇਂ ਨਹੀਂ ਕੀਤੀ।
ਸੁੱਖ ਬੰਦਾ ਹਰ ਰੋਜ਼ ਮੰਗਦਾ ਹੈ, ਫਿਰ ਵੀ ਸੁੱਖ ਮਿਲਦਾ ਨਹੀਂ ਪਿਆ ਤੇ ਦੁੱਖ ਕਦੇ ਮੰਗਿਆ ਨਹੀਂ, ਫਿਰ ਵੀ ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਪਿਆ ਹੈ।
ਸੁੱਖ ਬੰਦਾ ਹਰ ਰੋਜ਼ ਮੰਗਦਾ ਹੈ, ਫਿਰ ਵੀ ਸੁੱਖ ਮਿਲਦਾ ਨਹੀਂ ਪਿਆ ਤੇ ਦੁੱਖ ਕਦੇ ਮੰਗਿਆ ਨਹੀਂ, ਫਿਰ ਵੀ ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਪਿਆ ਹੈ।
ਕਿਉਂਕਿ ਇਹ ਸੰਸਾਰ ਦੀ ਇਹ ਕਿਰਤ ਹੀ ਪਰਮਾਤਮਾ ਨੇ ਐਸੀ ਬਣਾਈ ਹੈ, ਘਰ ਨੂੰ ਰੋਜ਼ ਸਾਫ਼ ਕਰਨਾ ਪੈਂਦਾ ਹੈ।
ਕਿਉਂਕਿ ਇਹ ਸੰਸਾਰ ਦੀ ਇਹ ਕਿਰਤ ਹੀ ਪਰਮਾਤਮਾ ਨੇ ਐਸੀ ਬਣਾਈ ਹੈ, ਘਰ ਨੂੰ ਰੋਜ਼ ਸਾਫ਼ ਕਰਨਾ ਪੈਂਦਾ ਹੈ।
ਗੰਦਗੀ ਪਾਉਣ ਵਾਸਤੇ ਕੋਈ ਯਤਨ ਨਾ ਕਰੋ, ਘਰ ਦੀ ਸਫਾਈ ਕਰਨੀ ਛੱਡ ਦਿਓ ਤੇ ਗੰਦਗੀ ਆਪਣੇ ਆਪ ਪੈ ਜਾਏਗੀ।
ਗੰਦਗੀ ਪਾਉਣ ਵਾਸਤੇ ਕੋਈ ਯਤਨ ਨਾ ਕਰੋ, ਘਰ ਦੀ ਸਫਾਈ ਕਰਨੀ ਛੱਡ ਦਿਓ ਤੇ ਗੰਦਗੀ ਆਪਣੇ ਆਪ ਪੈ ਜਾਏਗੀ।
ਮਨ ਦੀ ਨਿਰਮਲਤਾਈ ਤੇ ਜ਼ੋਰ ਦੇਣਾ ਪੈਂਦਾ, ਮਨ ਨੂੰ ਸਾਫ਼ ਰੱਖਣ ਲਈ ਜ਼ੋਰ ਦੇਣਾ ਪੈਂਦਾ, ਮਨ ਨੂੰ ਮੈਲਾ ਕਰਨ ਵਾਸਤੇ ਕੋਈ ਜ਼ੋਰ ਦੇਣ ਦੀ ਲੋੜ ਨਹੀਂ।
ਮਨ ਦੀ ਨਿਰਮਲਤਾਈ ਤੇ ਜ਼ੋਰ ਦੇਣਾ ਪੈਂਦਾ, ਮਨ ਨੂੰ ਸਾਫ਼ ਰੱਖਣ ਲਈ ਜ਼ੋਰ ਦੇਣਾ ਪੈਂਦਾ, ਮਨ ਨੂੰ ਮੈਲਾ ਕਰਨ ਵਾਸਤੇ ਕੋਈ ਜ਼ੋਰ ਦੇਣ ਦੀ ਲੋੜ ਨਹੀਂ।
ਬਸ ਮਨੁੱਖ ਮਨ ਦੀ ਮੈਲ ਉਤਾਰਨ ਦੇ ਯਤਨ ਕਰਨੋਂ ਹਟ ਜਾਏ ਤੇ ਮਨ ਆਪਣੇ ਆਪ ਮੈਲਾ ਹੋਣਾ ਸ਼ੁਰੂ ਹੋ ਜਾਂਦਾ ਹੈ।
ਬਸ ਮਨੁੱਖ ਮਨ ਦੀ ਮੈਲ ਉਤਾਰਨ ਦੇ ਯਤਨ ਕਰਨੋਂ ਹਟ ਜਾਏ ਤੇ ਮਨ ਆਪਣੇ ਆਪ ਮੈਲਾ ਹੋਣਾ ਸ਼ੁਰੂ ਹੋ ਜਾਂਦਾ ਹੈ।
ਜਿਸ ਦਿਨ ਮਨੁੱਖ ਨੇ ਇਸ ਭੇਦ ਨੂੰ, ਇਸ ਕੁੰਡੀ ਨੂੰ ਸੁਲਝਾ ਲਿਆ ਨਾ ਵੀ ਦੁੱਖ ਤੇ ਸੁੱਖ ਦੋਨੋਂ ਇੱਕੋ ਅਵਸਥਾਵਾਂ ਨੇ, ਉਸ ਦਿਨ ਮਹਾਰਾਜ ਕਹਿੰਦੇ ਦੇ ਜੀਵਨ ਦਾ ਰਸਤਾ ਸੌਖਾ ਹੋ ਜਾਏਗਾ।
ਜਿਸ ਦਿਨ ਮਨੁੱਖ ਨੇ ਇਸ ਭੇਦ ਨੂੰ, ਇਸ ਕੁੰਡੀ ਨੂੰ ਸੁਲਝਾ ਲਿਆ ਨਾ ਵੀ ਦੁੱਖ ਤੇ ਸੁੱਖ ਦੋਨੋਂ ਇੱਕੋ ਅਵਸਥਾਵਾਂ ਨੇ, ਉਸ ਦਿਨ ਮਹਾਰਾਜ ਕਹਿੰਦੇ ਦੇ ਜੀਵਨ ਦਾ ਰਸਤਾ ਸੌਖਾ ਹੋ ਜਾਏਗਾ।
ਪਰ ਇਹਨੂੰ ਸਮਝਣਾ ਬੜਾ ਔਖਾ ਹੈ।
ਪਰ ਇਹਨੂੰ ਸਮਝਣਾ ਬੜਾ ਔਖਾ।
ਦੁੱਖ ਜਦੋਂ ਕਿਸੇ ਬੰਦੇ ਦੇ ਜੀਵਨ ਵਿੱਚ ਆਉਂਦਾ ਹੈ ਨਾ, ਤੇ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਬੰਦੇ ਦੇ ਕੋਲ ਇੱਕੋ ਚੀਜ਼ ਹੈ, ਉਹ ਹੈ ਰੋਣਾ।
ਦੁੱਖ ਜਦੋਂ ਕਿਸੇ ਬੰਦੇ ਦੇ ਜੀਵਨ ਵਿੱਚ ਆਉਂਦਾ ਹੈ ਨਾ, ਤੇ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਬੰਦੇ ਦੇ ਕੋਲ ਇੱਕੋ ਚੀਜ਼ ਹੈ, ਉਹ ਹੈ ਰੋਣਾ।
ਜਿੱਦਣ ਕੁਝ ਪ੍ਰਾਪਤ ਹੋ ਜਾਏ ਤੇ ਇਹ ਬੰਦਾ ਹੱਸਦਾ ਹੈ, ਇਹਨੂੰ ਸੁੱਖ ਸਮਝਦਾ ਹੈ।
ਜਿੱਦਣ ਕੁਝ ਪ੍ਰਾਪਤ ਹੋ ਜਾਏ ਤੇ ਇਹ ਬੰਦਾ ਹੱਸਦਾ ਹੈ, ਇਹਨੂੰ ਸੁੱਖ ਸਮਝਦਾ ਹੈ।
ਇਹ ਇਹਨੂੰ ਇੱਕ ਬੜੇ ਪਿਆਰੇ ਸ਼ਬਦ ਨਾਲ ਮਹਾਰਾਜ ਨੇ ਸੰਬੋਧਨ ਕੀਤਾ।
ਇਹ ਇਹਨੂੰ ਇੱਕ ਬੜੇ ਪਿਆਰੇ ਸ਼ਬਦ ਨਾਲ ਮਹਾਰਾਜ ਨੇ ਸੰਬੋਧਨ ਕੀਤਾ।
ਪਾਤਸ਼ਾਹ ਕਹਿੰਦੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਪੇਖੈ ਪੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲੱਗਤ ਹੈ।
ਪਾਤਸ਼ਾਹ ਕਹਿੰਦੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਪੇਖੈ ਪੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ।
ਜੇਕਰ ਕੁਝ ਪ੍ਰਾਪਤ ਹੋ ਗਿਆ ਤੇ ਖੁਸ਼ ਹੁੰਦਾ ਵੀ ਸੁਖੀ ਹਾਂ, ਤੇ ਜਿੱਦਣ ਕੁਝ ਗਵਾਉਣਾ ਪੈ ਜਾਏ, ਛੱਡਣਾ ਪੈ ਜਾਏ, ਕੁਝ ਚਲਾ ਜਾਏ, ਉਦਣ ਪਾਤਸ਼ਾਹ ਜੀ ਕਹਿੰਦੇ ਮਨੁੱਖ ਰੋਣ ਲੱਗ ਪੈਂਦਾ।
ਜੇਕਰ ਕੁਝ ਪ੍ਰਾਪਤ ਹੋ ਗਿਆ ਤੇ ਖੁਸ਼ ਹੁੰਦਾ ਵੀ ਸੁਖੀ ਹਾਂ, ਤੇ ਜਿੱਦਣ ਕੁਝ ਗਵਾਉਣਾ ਪੈ ਜਾਏ, ਛੱਡਣਾ ਪੈ ਜਾਏ, ਕੁਝ ਚਲਾ ਜਾਏ, ਉਦਣ ਪਾਤਸ਼ਾਹ ਜੀ ਕਹਿੰਦੇ ਮਨੁੱਖ ਰੋਣ ਲੱਗ ਪੈਂਦਾ।
ਕਾਰਨ ਕਿਉਂਕਿ ਦੁੱਖ ਤੇ ਸੁੱਖ ਬੰਦੇ ਨੂੰ ਪ੍ਰਭਾਵਿਤ ਕਰਦੇ ਪਏ ਨੇ।
ਕਾਰਨ ਕਿਉਂਕਿ ਦੁੱਖ ਤੇ ਸੁੱਖ ਬੰਦੇ ਨੂੰ ਪ੍ਰਭਾਵਿਤ ਕਰਦੇ ਪਏ।
ਜਿਸ ਦਿਨ ਬੰਦੇ ਨੇ ਦੁੱਖ ਤੇ ਸੁੱਖ ਦੀ ਪਰਿਭਾਸ਼ਾ ਨੂੰ ਸਮਝ ਲਿਆ, ਮਰਦ ਕਹਿੰਦੇ ਇਹ ਦੋਨੇ ਚੀਜ਼ਾਂ ਇੱਕੋ ਲੱਗਣ ਲੱਗ ਪੈਣਗੀਆਂ, ਇਹਨਾਂ ਵਿੱਚ ਕੋਈ ਫਰਕ ਨਹੀਂ ਰਹੇਗਾ।
ਜਿਸ ਦਿਨ ਬੰਦੇ ਨੇ ਦੁੱਖ ਤੇ ਸੁੱਖ ਦੀ ਪਰਿਭਾਸ਼ਾ ਨੂੰ ਸਮਝ ਲਿਆ, ਮਰਦ ਕਹਿੰਦੇ ਇਹ ਦੋਨੇ ਚੀਜ਼ਾਂ ਇੱਕੋ ਲੱਗਣ ਲੱਗ ਪੈਣਗੀਆਂ, ਇਹਨਾਂ ਵਿੱਚ ਕੋਈ ਫਰਕ ਨਹੀਂ ਰਹੇਗਾ।
ਵੈਸੇ ਜੇ ਦੇਖਿਆ ਜਾਏ ਨਾ, ਤੇ ਬਾਬਾ ਕਬੀਰ ਜੀ ਨੇ ਫੈਸਲਾ ਕਰ ਦਿੱਤਾ ਵੀ ਜਿਸ ਬੰਦੇ ਦੀ ਦੌੜ ਸਾਰੀ ਜ਼ਿੰਦਗੀ ਸੁੱਖ ਦੇ ਪਿੱਛੇ ਹੈ ਨਾ, ਉਹ ਜਿੰਨਾ ਮਰਜ਼ੀ ਸੁੱਖਾਂ ਪਿੱਛੇ ਭੱਜ ਲਏ, ਦੁੱਖ ਨੇ ਫਿਰ ਆ ਕੇ ਉਹਦੇ ਘਰ ਦਾ ਦਰਵਾਜ਼ਾ ਖੜਕਾ ਹੀ ਦੇਣਾ ਹੈ।
ਵੈਸੇ ਜੇ ਦੇਖਿਆ ਜਾਏ ਨਾ, ਤੇ ਬਾਬਾ ਕਬੀਰ ਜੀ ਨੇ ਫੈਸਲਾ ਕਰ ਦਿੱਤਾ ਵੀ ਜਿਸ ਬੰਦੇ ਦੀ ਦੌੜ ਸਾਰੀ ਜ਼ਿੰਦਗੀ ਸੁੱਖ ਦੇ ਪਿੱਛੇ ਹੈ ਨਾ, ਉਹ ਜਿੰਨਾ ਮਰਜ਼ੀ ਸੁੱਖਾਂ ਪਿੱਛੇ ਭੱਜ ਲਏ, ਦੁੱਖ ਨੇ ਫਿਰ ਆ ਕੇ ਉਹਦੇ ਘਰ ਦਾ ਦਰਵਾਜ਼ਾ ਖੜਕਾ ਹੀ ਦੇਣਾ ਹੈ।
ਉਹਨਾਂ ਦਾ ਬੜਾ ਪਿਆਰਾ ਸ਼ਬਦ ਹੈ, ਉਹ ਕਹਿੰਦੇ ਸੁੱਖ ਮੰਗਤ ਦੁੱਖ ਆਗੈ ਆਵੈ ਸੋ ਸੁਖ ਹਮਹੁ ਨਾ ਮੰਗਿਆ ਪਾਵੈ।
ਉਹਨਾਂ ਦਾ ਬੜਾ ਪਿਆਰਾ ਸ਼ਬਦ ਹੈ, ਉਹ ਕਹਿੰਦੇ ਸੁੱਖ ਮੰਗਤ ਦੁੱਖ ਆਗੈ ਆਵੈ ਸੋ ਸੁਖ ਹਮਹੁ ਨ ਮੰਗਿਆ ਪਾਵੈ।
ਕਬੀਰ ਜੀ ਕਹਿੰਦੇ ਪਰਮਾਤਮਾ ਤੋਂ ਮੰਗਿਆ ਤੇ ਸੁੱਖ ਸੀ, ਪਰ ਉਹ ਕੁਝ ਸਮੇਂ ਬਾਅਦ ਫਿਰ ਦੁੱਖ ਵਿੱਚ ਬਦਲ ਗਿਆ, ਦੁੱਖ ਅੱਗੇ ਆ ਕੇ ਫਿਰ ਖੜ ਗਿਆ।
ਕਬੀਰ ਜੀ ਕਹਿੰਦੇ ਪਰਮਾਤਮਾ ਤੋਂ ਮੰਗਿਆ ਤੇ ਸੁੱਖ ਸੀ, ਪਰ ਉਹ ਕੁਝ ਸਮੇਂ ਬਾਅਦ ਫਿਰ ਦੁੱਖ ਵਿੱਚ ਬਦਲ ਗਿਆ, ਦੁੱਖ ਅੱਗੇ ਆ ਕੇ ਫਿਰ ਖੜ ਗਿਆ।
ਜੇ ਇਹ ਸੁੱਖ ਨੇ ਇੱਕ ਦਿਨ ਦੁੱਖ ਬਣ ਜਾਣਾ ਹੈ, ਤੇ ਬਾਬਾ ਕਬੀਰ ਜੀ ਕਹਿੰਦੇ ਸੋ ਸੁੱਖ ਹਮ ਹੋ ਨਾ ਮੰਗਿਆ ਭਾਵੈ, ਮੈਨੂੰ ਏਦਾਂ ਦਾ ਸੁੱਖ ਚਾਹੀਦਾ ਹੀ ਨਹੀਂ ਹੈ ਜੋ ਅੱਗੇ ਜਾ ਕੇ ਫਿਰ ਦੁੱਖ ਬਣ ਜਾਏ।
ਜੇ ਇਹ ਸੁੱਖ ਨੇ ਇੱਕ ਦਿਨ ਦੁੱਖ ਬਣ ਜਾਣਾ ਹੈ, ਤੇ ਬਾਬਾ ਕਬੀਰ ਜੀ ਕਹਿੰਦੇ ਸੋ ਸੁੱਖ ਹਮ ਹੋ ਨਾ ਮੰਗਿਆ ਭਾਵੈ, ਮੈਨੂੰ ਏਦਾਂ ਦਾ ਸੁੱਖ ਚਾਹੀਦਾ ਹੀ ਨਹੀਂ ਹੈ ਜੋ ਅੱਗੇ ਜਾ ਕੇ ਫਿਰ ਦੁੱਖ ਬਣ ਜਾਏ।
ਕਿਉਂਕਿ ਗੁਰਮੁਖੋ, ਹੁਣ ਮੰਨ ਲਓ ਕਿਸੇ ਬੰਦੇ ਨੇ ਜੀਵਨ ਮੰਗਿਆ, ਅਸੀਂ ਰੱਬ ਜੀ ਅੱਗੇ ਅਰਦਾਸ ਕੀਤੀ, ਪਰਮਾਤਮਾ ਮੇਰੇ ਘਰ ਦੇ ਵਿੱਚ ਔਲਾਦ ਦਾ ਜਨਮ ਹੋਵੇ, ਕੋਈ ਪੁੱਤਰ ਦਾ ਜਨਮ ਮੰਗਦਾ, ਚਲੋ ਕੋਈ ਧੀਆਂ ਲਈ ਵੀ ਤਰਸਦੇ ਨੇ।
ਕਿਉਂਕਿ ਗੁਰਮੁਖੋ, ਹੁਣ ਮੰਨ ਲਓ ਕਿਸੇ ਬੰਦੇ ਨੇ ਜੀਵਨ ਮੰਗਿਆ, ਅਸੀਂ ਰੱਬ ਜੀ ਅੱਗੇ ਅਰਦਾਸ ਕੀਤੀ, ਪਰਮਾਤਮਾ ਮੇਰੇ ਘਰ ਦੇ ਵਿੱਚ ਔਲਾਦ ਦਾ ਜਨਮ ਹੋਵੇ, ਕੋਈ ਪੁੱਤਰ ਦਾ ਜਨਮ ਮੰਗਦਾ, ਚਲੋ ਕੋਈ ਧੀਆਂ ਲਈ ਵੀ ਤਰਸਦੇ ਨੇ।
ਜਿੱਦਣ ਕੋਈ ਵੀ ਮਨੁੱਖ ਜਨਮ ਵਾਸਤੇ ਪਰਮਾਤਮਾ ਤੋਂ ਦਾਤ ਮੰਗਦਾ ਹੈ ਨਾ, ਹੁਣ ਜਨਮ ਕੀ ਹੈ?
ਜਿੱਦਣ ਕੋਈ ਵੀ ਮਨੁੱਖ ਜਨਮ ਵਾਸਤੇ ਪਰਮਾਤਮਾ ਤੋਂ ਦਾਤ ਮੰਗਦਾ ਨਾ, ਹੁਣ ਜਨਮ ਕੀ ਹੈ?
ਅਸੀਂ ਸਮਝਦੇ ਹਾਂ ਵੀ ਜੇ ਘਰ 'ਚ ਬੱਚਾ ਆ ਜਾਏ ਤੇ ਜੀਵਨ ਸੁਖੀ ਹੋ ਜਾਏਗਾ, ਔਲਾਦ ਦਾ ਸੁੱਖ ਮਿਲ ਜਾਏਗਾ।
ਅਸੀਂ ਸਮਝਦੇ ਹਾਂ ਵੀ ਜੇ ਘਰ 'ਚ ਬੱਚਾ ਆ ਜਾਏ ਤੇ ਜੀਵਨ ਸੁਖੀ ਹੋ ਜਾਏਗਾ, ਔਲਾਦ ਦਾ ਸੁੱਖ ਮਿਲ ਜਾਏਗਾ।
ਪਰ ਜਿੱਦਣ ਬੱਚੇ ਦਾ ਜਨਮ ਮੰਗਿਆ, ਉਸੇ ਦਿਨ ਹੀ ਉਹਦੀ ਮੌਤ ਵੀ ਨਾਲ ਮੰਗੀ ਗਈ, ਦੁੱਖ ਵੀ ਨਾਲ ਮੰਗਿਆ ਗਿਆ, ਕਿਉਂਕਿ ਅੱਜ ਤੱਕ ਜਨਮ ਕੱਲਾ ਕਦੇ ਨਹੀਂ ਹੋਇਆ, ਜਿੱਦਣ ਜਨਮ ਹੋਇਆ ਉਦਣ ਨਾਲ ਮੌਤ ਵੀ ਵਾਪਰਦੀ ਹੀ ਵਾਪਰਦੀ ਹੈ।
ਪਰ ਜਿੱਦਣ ਬੱਚੇ ਦਾ ਜਨਮ ਮੰਗਿਆ, ਉਸੇ ਦਿਨ ਹੀ ਉਹਦੀ ਮੌਤ ਵੀ ਨਾਲ ਮੰਗੀ ਗਈ, ਦੁੱਖ ਵੀ ਨਾਲ ਮੰਗਿਆ ਗਿਆ, ਕਿਉਂਕਿ ਅੱਜ ਤੱਕ ਜਨਮ ਕੱਲਾ ਕਦੇ ਨਹੀਂ ਹੋਇਆ, ਜਿੱਦਣ ਜਨਮ ਹੋਇਆ ਉਦਣ ਨਾਲ ਮੌਤ ਵੀ ਵਾਪਰਦੀ ਹੀ ਵਾਪਰਦੀ ਹੈ।
ਇੱਕ ਚੀਜ਼ ਕਦੇ ਨਹੀਂ ਮੰਗੀ ਜਾ ਸਕਦੀ।
ਇੱਕ ਚੀਜ਼ ਕਦੇ ਨਹੀਂ ਮੰਗੀ ਜਾ ਸਕਦੀ।
ਜੇ ਸਿੱਕਾ ਮੰਗਿਆ ਤੇ ਸਿੱਕੇ ਦੇ ਦੋਲੂ ਦੋਨੇ ਪਹਿਲੂ ਅਪਣਾਉਣੇ ਪੈਣਗੇ।
ਜੇ ਸਿੱਕਾ ਮੰਗਿਆ ਤੇ ਸਿੱਕੇ ਦੇ ਦੋਨੋਂ ਦੋਨੇ ਪਹਿਲੂ ਅਪਣਾਉਣੇ ਪੈਣਗੇ।
ਜਿੱਦਣ ਤੁਸੀਂ ਪਰਮਾਤਮਾ ਤੋਂ ਹਾਸੇ ਮੰਗਦੇ ਹੋ, ਉਹਨਾਂ ਹਾਸਿਆਂ ਦੇ ਨਾਲ ਨਾਲ ਘਰ ਵਿੱਚ ਰੋਣੇ ਵੀ ਆਉਣਗੇ, ਕਿਉਂਕਿ ਇਹ ਸੰਸਾਰ ਹੀ ਦੋ ਪਹਿਲੂ ਹੈ।
ਜਿੱਦਣ ਤੁਸੀਂ ਪਰਮਾਤਮਾ ਤੋਂ ਹਾਸੇ ਮੰਗਦੇ ਹੋ, ਉਹਨਾਂ ਹਾਸਿਆਂ ਦੇ ਨਾਲ ਨਾਲ ਘਰ ਵਿੱਚ ਰੋਣੇ ਵੀ ਆਉਣਗੇ, ਕਿਉਂਕਿ ਇਹ ਸੰਸਾਰ ਹੀ ਦੋ ਪਹਿਲੂ ਹੈ।
ਇੱਥੇ ਜਿਹੜੀ ਚੀਜ਼ ਤੁਹਾਨੂੰ ਅੱਜ ਸੁੱਖ ਦਿਖਾਈ ਦਿੰਦੀ ਹੈ, ਜਿਸ ਦਿਨ ਪਾਸਾ ਪਲਟੇਗੀ ਉਦਣ ਉਹ ਦੁੱਖ ਬਣ ਜਾਏਗੀ।
ਇੱਥੇ ਜਿਹੜੀ ਚੀਜ਼ ਤੁਹਾਨੂੰ ਅੱਜ ਸੁੱਖ ਦਿਖਾਈ ਦਿੰਦੀ ਹੈ, ਜਿਸ ਦਿਨ ਪਾਸਾ ਪਲਟੇਗੀ ਉਦਣ ਉਹ ਦੁੱਖ ਬਣ ਜਾਏਗੀ।
ਬਸ ਇਹਨੂੰ ਸਮਝਣ ਦੀ ਜ਼ਰੂਰਤ ਹੈ।
ਬਸ ਇਹਨੂੰ ਸਮਝਣ ਦੀ ਜ਼ਰੂਰਤ ਹੈ।
ਇਹਨੂੰ ਸਮਝਣ ਵਾਸਤੇ ਸ਼ਾਸਤਰਾਂ ਦੇ ਵਿੱਚ ਇੱਕ ਬੜੀ ਪਿਆਰੀ ਕਹਾਣੀ ਹੈ, ਸਿਰਫ ਸਮਝਣ ਵਾਸਤੇ ਵੀ ਜਿਹਨੂੰ ਅਸੀਂ ਸੁੱਖ ਸਮਝ ਕੇ ਦਿਨ ਰਾਤ ਦੌੜੇ ਫਿਰਦੇ ਆ ਨਾ, ਅਸਲ ਦੇ ਵਿੱਚ ਇਹੀ ਚੀਜ਼ ਇੱਕ ਦਿਨ ਦੁੱਖ ਬਣ ਜਾਏਗੀ।
ਇਹਨੂੰ ਸਮਝਣ ਵਾਸਤੇ ਸ਼ਾਸਤਰਾਂ ਦੇ ਵਿੱਚ ਇੱਕ ਬੜੀ ਪਿਆਰੀ ਕਹਾਣੀ ਹੈ, ਸਿਰਫ ਸਮਝਣ ਵਾਸਤੇ ਵੀ ਜਿਹਨੂੰ ਅਸੀਂ ਸੁੱਖ ਸਮਝ ਕੇ ਦਿਨ ਰਾਤ ਦੌੜੇ ਫਿਰਦੇ ਆ ਨਾ, ਅਸਲ ਦੇ ਵਿੱਚ ਇਹੀ ਚੀਜ਼ ਇੱਕ ਦਿਨ ਦੁੱਖ ਬਣ ਜਾਏਗੀ।
ਕਹਿੰਦੇ ਇੱਕ ਘਟਨਾ ਹੈ, ਸੁੱਖ ਅਤੇ ਦੁੱਖ ਦੋ ਭਰਾ ਸਨ।
ਕਹਿੰਦੇ ਇੱਕ ਘਟਨਾ, ਸੁੱਖ ਅਤੇ ਦੁੱਖ ਦੋ ਭਰਾ ਸਨ।
ਹੁਣ ਲੋਕ ਉਹਨਾਂ ਦੋਨਾਂ ਦੇ ਨਾਲ ਬੜਾ ਭੇਦਭਾਵ ਕਰਦੇ ਸੀ।
ਹੁਣ ਲੋਕ ਉਹਨਾਂ ਦੋਨਾਂ ਦੇ ਨਾਲ ਬੜਾ ਭੇਦਭਾਵ ਕਰਦੇ ਸੀ।
ਹਨ ਦੋਨੋਂ ਇੱਕੋ ਜਿਹੇ, ਚਿਹਰੇ ਦੇ ਨੈਣ ਨਕਸ਼, ਇਹ ਕਹਿ ਲਓ ਜੁੜਵਾ ਭਰਾ ਸਨ।
ਹਨ ਦੋਨੋਂ ਇੱਕੋ ਜਿਹੇ, ਚਿਹਰੇ ਦੇ ਨੈਣ ਨਕਸ਼, ਇਹ ਕਹਿ ਲਓ ਜੁੜਵਾ ਭਰਾ ਸਨ।
ਦੋਨੇ ਵੱਖਰੇ ਵੱਖਰੇ ਕੱਪੜੇ ਪਾ ਕੇ ਰੱਖਦੇ ਸਨ ਵੀ ਪਤਾ ਲੱਗ ਜਾਏ ਸੁੱਖ ਕਿਹੜਾ ਤੇ ਦੁੱਖ ਕਿਹੜਾ।
ਦੋਨੇ ਵੱਖਰੇ ਵੱਖਰੇ ਕੱਪੜੇ ਪਾ ਕੇ ਰੱਖਦੇ ਸਨ ਵੀ ਪਤਾ ਲੱਗ ਜਾਏ ਸੁੱਖ ਕਿਹੜਾ ਤੇ ਦੁੱਖ ਕਿਹੜਾ।
ਬਿਨਾਂ ਕੱਪੜਿਆਂ ਤੋਂ ਦੋਨੋਂ ਇੱਕੋ ਜਿਹੇ ਸਨ, ਕਿਉਂਕਿ ਜੁੜਵਾ ਸਨ।
ਬਿਨਾਂ ਕੱਪੜਿਆਂ ਤੋਂ ਦੋਨੋਂ ਇੱਕੋ ਜਿਹੇ ਸਨ, ਕਿਉਂਕਿ ਜੁੜਵਾ ਸਨ।
ਤੇ ਕਹਿੰਦੇ ਹੁਣ ਲੋਕ ਉਹਨਾਂ ਨਾਲ ਭੇਦਭਾਵ ਕਰਦੇ ਸੀ ਵੀ ਜਿਹੜਾ ਤੇ ਸੁੱਖ ਸੀ ਉਹਨੂੰ ਤੇ ਲੋਕ ਆਪਣੇ ਘਰ ਦੇ ਵਿੱਚ ਜੀ ਆਇਆਂ ਕਿਹਾ ਕਰਨ, ਸਵਾਗਤ ਕਰਿਆ ਕਰਨ, ਪਿਆਰ ਦੇ ਬੋਲ ਬੋਲਿਆ ਕਰਨ, ਜੀ ਸਾਡੇ ਘਰ ਆਓ, ਆਪਣੇ ਚਰਨ ਪਾਓ।
ਤੇ ਕਹਿੰਦੇ ਹੁਣ ਲੋਕ ਉਹਨਾਂ ਨਾਲ ਭੇਦਭਾਵ ਕਰਦੇ ਸੀ ਵੀ ਜਿਹੜਾ ਤੇ ਸੁੱਖ ਸੀ ਉਹਨੂੰ ਤੇ ਲੋਕ ਆਪਣੇ ਘਰ ਦੇ ਵਿੱਚ ਜੀ ਆਇਆਂ ਕਿਹਾ ਕਰਨ, ਸਵਾਗਤ ਕਰਿਆ ਕਰਨ, ਪਿਆਰ ਦੇ ਬੋਲ ਬੋਲਿਆ ਕਰਨ, ਜੀ ਸਾਡੇ ਘਰ ਆਓ, ਆਪਣੇ ਚਰਨ ਪਾਓ।
ਕੋਈ ਉਹਦੇ ਵਾਸਤੇ ਮਿਠਾਈਆਂ ਬਣਾਉਂਦਾ, ਕੋਈ ਪ੍ਰਸ਼ਾਦਾ ਬਣਾਉਂਦਾ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਂਦਾ।
ਕੋਈ ਉਹਦੇ ਵਾਸਤੇ ਮਿਠਾਈਆਂ ਬਣਾਉਂਦਾ, ਕੋਈ ਪ੍ਰਸ਼ਾਦਾ ਬਣਾਉਂਦਾ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਂਦਾ।
ਤੇ ਜਿਹੜਾ ਦੁੱਖ ਸੀ ਉਹਨੂੰ ਦੇਖ ਕੇ ਲੋਕ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਸਨ, ਕਿਉਂਕਿ ਦੁੱਖ ਕਿਸੇ ਨੂੰ ਚੰਗਾ ਨਹੀਂ ਲੱਗਦਾ ਸੀ।
ਤੇ ਜਿਹੜਾ ਦੁੱਖ ਸੀ ਉਹਨੂੰ ਦੇਖ ਕੇ ਲੋਕ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਸਨ, ਕਿਉਂਕਿ ਦੁੱਖ ਕਿਸੇ ਨੂੰ ਚੰਗਾ ਨਹੀਂ ਲੱਗਦਾ ਸੀ।
ਕਹਿੰਦੇ ਦੁੱਖ ਦੇ ਮਨ ਵਿੱਚ ਰੋਸ ਪੈਦਾ ਹੋਇਆ ਵੀ ਮੇਰੇ ਅਤੇ ਮੇਰੇ ਭਰਾ ਦੇ ਵਿੱਚ ਕੀ ਫਰਕ ਹੈ?
ਕਹਿੰਦੇ ਦੁੱਖ ਦੇ ਮਨ ਵਿੱਚ ਰੋਸ ਪੈਦਾ ਹੋਇਆ ਵੀ ਮੇਰੇ ਅਤੇ ਮੇਰੇ ਭਰਾ ਦੇ ਵਿੱਚ ਕੀ ਫਰਕ ਹੈ?
ਉਹ ਜਾਂਦਾ ਤੇ ਲੋਕ ਦਰੀਆਂ ਵਿਛਾ ਦਿੰਦੇ ਨੇ, ਮੰਜੇ ਡਾਹ ਦਿੰਦੇ ਨੇ, ਘਰ ਦੇ ਦਰਵਾਜ਼ੇ ਬੂਹੇ ਖੋਲ੍ਹ ਦਿੰਦੇ ਨੇ।
ਉਹ ਜਾਂਦਾ ਤੇ ਲੋਕ ਦਰੀਆਂ ਵਿਛਾ ਦਿੰਦੇ ਨੇ, ਮੰਜੇ ਡਾਹ ਦਿੰਦੇ ਨੇ, ਘਰ ਦੇ ਦਰਵਾਜ਼ੇ ਬੂਹੇ ਖੋਲ੍ਹ ਦਿੰਦੇ ਨੇ।
ਮੈਂ ਜਾਂਦਾ ਤੇ ਸਾਰੇ ਆਪਣੇ ਘਰ ਦੇ ਦਰਵਾਜ਼ਿਆਂ ਨੂੰ ਬੰਦ ਕਰ ਲੈਂਦੇ ਨੇ, ਇਹ ਕਿਉਂ ਹੁੰਦਾ ਪਿਆ?
ਮੈਂ ਜਾਂਦਾ ਤੇ ਸਾਰੇ ਆਪਣੇ ਘਰ ਦੇ ਦਰਵਾਜ਼ਿਆਂ ਨੂੰ ਬੰਦ ਕਰ ਲੈਂਦੇ ਨੇ, ਇਹ ਕਿਉਂ ਹੁੰਦਾ ਪਿਆ?
ਕਹਿੰਦੇ ਇੱਕ ਦਿਨ ਇਹਦੇ ਮਨ ਵਿੱਚ ਰੋਸ ਜਾਗਿਆ ਵੀ ਨਹੀਂ, ਹੁਣ ਦੁੱਖ ਬਣ ਕੇ ਜੀਵਨ ਬਤੀਤ ਨਹੀਂ ਹੋਣਾ, ਹੁਣ ਮੈਨੂੰ ਸੁੱਖ ਬਣਨਾ ਪਏਗਾ।
ਕਹਿੰਦੇ ਇੱਕ ਦਿਨ ਇਹਦੇ ਮਨ ਵਿੱਚ ਰੋਸ ਜਾਗਿਆ ਵੀ ਨਹੀਂ, ਹੁਣ ਦੁੱਖ ਬਣ ਕੇ ਜੀਵਨ ਬਤੀਤ ਨਹੀਂ ਹੋਣਾ, ਹੁਣ ਮੈਨੂੰ ਸੁੱਖ ਬਣਨਾ ਪਏਗਾ।
ਕਹਿੰਦੇ ਦੁੱਖ ਨੇ ਇੱਕ ਛਲ ਖੇਡਿਆ, ਕਪਟ ਖੇਡਿਆ।
ਕਹਿੰਦੇ ਦੁੱਖ ਨੇ ਇੱਕ ਛਲ ਖੇਡਿਆ, ਕਪਟ ਖੇਡਿਆ।
ਇੱਕ ਦਿਨ ਕਹਿੰਦੇ ਸੁੱਖ ਜਿਹੜਾ ਸੀ ਉਹ ਨਦੀ ਤੇ ਇਸ਼ਨਾਨ ਕਰਨ ਗਿਆ।
ਇੱਕ ਦਿਨ ਕਹਿੰਦੇ ਸੁੱਖ ਜਿਹੜਾ ਸੀ ਉਹ ਨਦੀ ਤੇ ਇਸ਼ਨਾਨ ਕਰਨ ਗਿਆ।
ਨਗਰ ਦੇ ਬਾਹਰ, ਪਿੰਡ ਦੇ ਬਾਹਰ ਨਦੀ ਸੀ।
ਨਗਰ ਦੇ ਬਾਹਰ, ਪਿੰਡ ਦੇ ਬਾਹਰ ਨਦੀ ਸੀ।
ਉੱਥੇ ਜਦੋਂ ਨਹਾਉਣ ਵਾਸਤੇ ਜਾਂਦਾ ਹੈ ਤੇ ਕਹਿੰਦੇ ਜਿਹੜਾ ਦੁੱਖ ਹੁੰਦਾ ਨਾ, ਪਿੱਛੋਂ ਦੀ ਆ ਕੇ ਜਦੋਂ ਇਹ ਸੁੱਖ ਕੱਪੜੇ ਉਤਾਰ ਕੇ ਨਦੀ ਵਿੱਚ ਵੜਦਾ ਹੈ, ਦੁੱਖ ਉੱਥੇ ਆਪਣੇ ਕੱਪੜੇ ਉਤਾਰ ਕੇ ਸੁੱਖ ਦੇ ਕੱਪੜੇ ਪਾ ਲੈਂਦਾ ਤੇ ਆਪਣੇ ਦੁੱਖ ਵਾਲੇ ਕੱਪੜੇ ਉਤਾਰ ਕੇ ਰੱਖ ਦਿੰਦਾ ਹੈ।
ਉੱਥੇ ਜਦੋਂ ਨਹਾਉਣ ਵਾਸਤੇ ਜਾਂਦਾ ਹੈ ਤੇ ਕਹਿੰਦੇ ਜਿਹੜਾ ਦੁੱਖ ਹੁੰਦਾ ਨਾ, ਪਿੱਛੋਂ ਦੀ ਆ ਕੇ ਜਦੋਂ ਇਹ ਸੁੱਖ ਕੱਪੜੇ ਉਤਾਰ ਕੇ ਨਦੀ ਵਿੱਚ ਵੜਦਾ ਹੈ, ਦੁੱਖ ਉੱਥੇ ਆਪਣੇ ਕੱਪੜੇ ਉਤਾਰ ਕੇ ਸੁੱਖ ਦੇ ਕੱਪੜੇ ਪਾ ਲੈਂਦਾ ਤੇ ਆਪਣੇ ਦੁੱਖ ਵਾਲੇ ਕੱਪੜੇ ਉਤਾਰ ਕੇ ਰੱਖ ਦਿੰਦਾ ਹੈ।
ਕਿਉਂਕਿ ਦੋਨਾਂ ਦੋਨਾਂ ਦਾ ਭੇਦ ਸਿਰਫ ਕੱਪੜਿਆਂ ਤੋਂ ਹੀ ਪਤਾ ਲੱਗਦਾ ਸੀ ਵੀ ਕਿਹੜਾ ਦੁੱਖ ਹੈ ਤੇ ਕਿਹੜਾ ਸੁੱਖ ਹੈ, ਸ਼ਕਲਾਂ ਇੱਕੋ ਜਿਹੀਆਂ ਸਨ।
ਕਿਉਂਕਿ ਦੋਨਾਂ ਦੋਨਾਂ ਦਾ ਭੇਦ ਸਿਰਫ ਕੱਪੜਿਆਂ ਤੋਂ ਹੀ ਪਤਾ ਲੱਗਦਾ ਸੀ ਵੀ ਕਿਹੜਾ ਦੁੱਖ ਹੈ ਤੇ ਕਿਹੜਾ ਸੁੱਖ ਹੈ, ਸ਼ਕਲਾਂ ਇੱਕੋ ਜਿਹੀਆਂ ਸਨ।
ਹੁਣ ਜਦੋਂ ਦੁੱਖ ਨੇ ਸੁੱਖ ਵਾਲੇ ਕੱਪੜੇ ਪਾ ਲਏ ਤੇ ਸੁਭਾਵਿਕ ਜਿਹੀ ਗੱਲ ਸੀ ਵੀ ਦੁੱਖ ਨੂੰ ਲੋਕਾਂ ਨੇ ਸੁੱਖ ਸਮਝਣਾ ਸੀ।
ਹੁਣ ਜਦੋਂ ਦੁੱਖ ਨੇ ਸੁੱਖ ਵਾਲੇ ਕੱਪੜੇ ਪਾ ਲਏ ਤੇ ਸੁਭਾਵਿਕ ਜਿਹੀ ਗੱਲ ਸੀ ਵੀ ਦੁੱਖ ਨੂੰ ਲੋਕਾਂ ਨੇ ਸੁੱਖ ਸਮਝਣਾ ਸੀ।
ਹੁਣ ਜਿਹੜਾ ਸੁੱਖ ਨਦੀ ਵਿੱਚ ਵੜਿਆ ਹੋਇਆ, ਇਹਦੇ ਕੋਲ ਹੋਰ ਕੋਈ ਵਸਤਰ ਨਹੀਂ ਸਨ, ਇਹਨੂੰ ਮਜਬੂਰੀ ਪੱਖੋਂ ਦੁੱਖ ਵਾਲੇ ਕੱਪੜੇ ਪਾਉਣੇ ਪੈ ਗਏ।
ਹੁਣ ਜਿਹੜਾ ਸੁੱਖ ਨਦੀ ਵਿੱਚ ਵੜਿਆ ਹੋਇਆ, ਇਹਦੇ ਕੋਲ ਹੋਰ ਕੋਈ ਵਸਤਰ ਨਹੀਂ ਸਨ, ਇਹਨੂੰ ਮਜਬੂਰੀ ਪੱਖੋਂ ਦੁੱਖ ਵਾਲੇ ਕੱਪੜੇ ਪਾਉਣੇ ਪਏ।
ਹੁਣ ਜਦੋਂ ਦੁੱਖ ਸੁੱਖ ਵਾਲੇ ਕੱਪੜੇ ਪਾ ਕੇ ਪਿੰਡ ਵਿੱਚ ਆਇਆ ਨਾ, ਤੇ ਲੋਕਾਂ ਨੇ ਸਮਝਿਆ ਵੀ ਸੁੱਖ ਤੁਰਿਆ ਆਉਂਦਾ।
ਹੁਣ ਜਦੋਂ ਦੁੱਖ ਸੁੱਖ ਵਾਲੇ ਕੱਪੜੇ ਪਾ ਕੇ ਪਿੰਡ ਵਿੱਚ ਆਇਆ ਨਾ, ਤੇ ਲੋਕਾਂ ਨੇ ਸਮਝਿਆ ਵੀ ਸੁੱਖ ਤੁਰਿਆ ਆਉਂਦਾ।
ਉਸੇ ਦੁੱਖ ਨੂੰ ਜਿਹਨੂੰ ਦੇਖ ਕੇ ਲੋਕ ਦਰਵਾਜ਼ੇ ਬੰਦ ਕਰਦੇ ਸੀ, ਭੁਲੇਖੇ ਵਿੱਚ ਲੋਕਾਂ ਨੇ ਦੁੱਖ ਨੂੰ ਸੁੱਖ ਸਮਝ ਕੇ ਆਪਣੇ ਦਰਵਾਜ਼ੇ ਖੋਲ੍ਹਣੇ ਸ਼ੁਰੂ ਕਰ ਦਿੱਤੇ।
ਉਸੇ ਦੁੱਖ ਨੂੰ ਜਿਹਨੂੰ ਦੇਖ ਕੇ ਲੋਕ ਦਰਵਾਜ਼ੇ ਬੰਦ ਕਰਦੇ ਸੀ, ਭੁਲੇਖੇ ਵਿੱਚ ਲੋਕਾਂ ਨੇ ਦੁੱਖ ਨੂੰ ਸੁੱਖ ਸਮਝ ਕੇ ਆਪਣੇ ਦਰਵਾਜ਼ੇ ਖੋਲ੍ਹਣੇ ਸ਼ੁਰੂ ਕਰ ਦਿੱਤੇ।
ਸੁੱਖ ਨੂੰ ਜੀ ਆਇਆਂ ਕਿਸੇ ਨੇ ਨਹੀਂ ਕਿਹਾ ਫਿਰ, ਕਿਉਂਕਿ ਸੁੱਖ ਨੇ ਦੁੱਖ ਦੇ ਕੱਪੜੇ ਪਾ ਲਏ ਸਨ।
ਸੁੱਖ ਨੂੰ ਜੀ ਆਇਆਂ ਕਿਸੇ ਨੇ ਨਹੀਂ ਕਿਹਾ ਫਿਰ, ਕਿਉਂਕਿ ਸੁੱਖ ਨੇ ਦੁੱਖ ਦੇ ਕੱਪੜੇ ਪਾ ਲਏ ਸਨ।
ਸੁੱਖ ਨੂੰ ਵੇਖ ਕੇ ਲੋਕਾਂ ਨੇ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ ਤੇ ਦੁੱਖ ਵਾਸਤੇ ਦਰਵਾਜ਼ੇ ਖੋਲ੍ਹਣੇ ਸ਼ੁਰੂ ਕਰ ਦਿੱਤੇ।
ਸੁੱਖ ਨੂੰ ਵੇਖ ਕੇ ਲੋਕਾਂ ਨੇ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ ਤੇ ਦੁੱਖ ਵਾਸਤੇ ਦਰਵਾਜ਼ੇ ਖੋਲ੍ਹਣੇ ਸ਼ੁਰੂ ਕਰ ਦਿੱਤੇ।
ਕਿਉਂ?
ਕਿਉਂ?
ਕਿਉਂਕਿ ਜਿਹੜਾ ਵੇਖਣ ਨੂੰ ਸੁੱਖ ਲੱਗਦਾ ਸੀ ਅਸਲ ਵਿੱਚ ਉਹ ਦੁੱਖ ਸੀ, ਜਿਹੜਾ ਅਸਲ ਵਿੱਚ ਦੁੱਖ ਸੀ ਉਹ ਵੇਖਣ ਨੂੰ ਸੁੱਖ ਲੱਗਦਾ ਪਿਆ ਸੀ।
ਕਿਉਂਕਿ ਜਿਹੜਾ ਵੇਖਣ ਨੂੰ ਸੁੱਖ ਲੱਗਦਾ ਸੀ ਅਸਲ ਵਿੱਚ ਉਹ ਦੁੱਖ ਸੀ, ਜਿਹੜਾ ਅਸਲ ਵਿੱਚ ਦੁੱਖ ਸੀ ਉਹ ਵੇਖਣ ਨੂੰ ਸੁੱਖ ਲੱਗਦਾ ਪਿਆ ਸੀ।
ਇਸ ਭੁਲੇਖੇ ਦੇ ਵਿੱਚ ਲੋਕਾਂ ਨੇ ਸੁੱਖ ਅਤੇ ਦੁੱਖ ਵਿਚਲਾ ਭੇਦ ਨਾ ਜਾਣ ਕੇ ਸੁੱਖ ਨੂੰ ਦੁੱਖ ਸਮਝਣਾ ਸ਼ੁਰੂ ਕਰ ਦਿੱਤਾ, ਦੁੱਖ ਨੂੰ ਸੁੱਖ।
ਇਸ ਭੁਲੇਖੇ ਦੇ ਵਿੱਚ ਲੋਕਾਂ ਨੇ ਸੁੱਖ ਅਤੇ ਦੁੱਖ ਵਿਚਲਾ ਭੇਦ ਨਾ ਜਾਣ ਕੇ ਸੁੱਖ ਨੂੰ ਦੁੱਖ ਸਮਝਣਾ ਸ਼ੁਰੂ ਕਰ ਦਿੱਤਾ ਤੇ ਦੁੱਖ ਨੂੰ ਸੁੱਖ।
ਔਰ ਉਹ ਪਰੰਪਰਾ ਅੱਜ ਤੱਕ ਚੱਲਦੀ ਆ ਰਹੀ ਹੈ।
ਔਰ ਉਹ ਪਰੰਪਰਾ ਅੱਜ ਤੱਕ ਚੱਲਦੀ ਆ ਰਹੀ ਹੈ।
ਜਿਸ ਚੀਜ਼ ਨੂੰ ਅਸੀਂ ਸੁੱਖ ਸਮਝਦੇ ਪਏ ਹਾਂ, ਅਸਲ ਦੇ ਵਿੱਚ ਉਹ ਦੁੱਖ ਹੈ।
ਜਿਸ ਚੀਜ਼ ਨੂੰ ਅਸੀਂ ਸੁੱਖ ਸਮਝਦੇ ਪਏ ਹਾਂ, ਅਸਲ ਦੇ ਵਿੱਚ ਉਹ ਦੁੱਖ ਹੈ।
ਵਿਆਹਾਂ ਦੇ ਵਿੱਚ ਸ਼ਰਾਬਾਂ ਚੱਲਦੀਆਂ ਨੇ, ਨਾਚ ਵੇਖੇ ਜਾਂਦੇ ਨੇ, ਅਸੀਂ ਕਹਿੰਦੇ ਜੀ ਇਹ ਖੁਸ਼ੀ ਦੀ ਨਿਸ਼ਾਨੀ ਹੈ, ਇਹ ਸੁੱਖ ਹੈ।
ਵਿਆਹਾਂ ਦੇ ਵਿੱਚ ਸ਼ਰਾਬਾਂ ਚੱਲਦੀਆਂ ਨੇ, ਨਾਚ ਵੇਖੇ ਜਾਂਦੇ ਨੇ, ਅਸੀਂ ਕਹਿੰਦੇ ਜੀ ਇਹ ਖੁਸ਼ੀ ਦੀ ਨਿਸ਼ਾਨੀ ਹੈ, ਇਹ ਸੁੱਖ ਹੈ।
ਪਰ ਚੇਤੇ ਰੱਖੋ, ਜਿਹੜੇ ਘਰ ਦੇ ਵਿੱਚ ਸ਼ਰਾਬਾਂ ਵੜ ਜਾਂਦੀਆਂ ਨੇ ਉਸ ਘਰ ਦੇ ਵਿੱਚ ਸੁੱਖ ਕਦੇ ਵੀ ਆ ਨਹੀਂ ਸਕਦਾ।
ਪਰ ਚੇਤੇ ਰੱਖੋ, ਜਿਹੜੇ ਘਰ ਦੇ ਵਿੱਚ ਸ਼ਰਾਬਾਂ ਵੜ ਜਾਂਦੀਆਂ ਨੇ ਉਸ ਘਰ ਦੇ ਵਿੱਚ ਸੁੱਖ ਕਦੇ ਵੀ ਆ ਨਹੀਂ ਸਕਦਾ।
ਅਸਲ ਦੇ ਵਿੱਚ ਉਹ ਦੁੱਖ ਹੈ ਜਿਹਨੂੰ ਅਸੀਂ ਸੁੱਖ ਸਮਝਦੇ ਪਏ ਹਾਂ।
ਅਸਲ ਦੇ ਵਿੱਚ ਉਹ ਦੁੱਖ ਹੈ ਜਿਹਨੂੰ ਅਸੀਂ ਸੁੱਖ ਸਮਝਦੇ ਪਏ ਹਾਂ।
ਪਰਮਾਤਮਾ ਦਾ, ਪਰਮੇਸ਼ਰ ਜੀ ਦਾ ਨਾਮ ਸਭ ਤੋਂ ਵੱਧ ਜਪਣਾ ਔਖਾ ਲੱਗਦਾ ਹੈ।
ਪਰਮਾਤਮਾ ਦਾ, ਪਰਮੇਸ਼ਰ ਜੀ ਦਾ ਨਾਮ ਸਭ ਤੋਂ ਵੱਧ ਜਪਣਾ ਔਖਾ ਲੱਗਦਾ ਹੈ।
ਬੰਦਾ ਦੁਖੀ ਹੋ ਜਾਂਦਾ ਜੇ ਦੋ ਮਿੰਟ ਵੱਧ ਰੱਬ ਦਾ ਨਾਮ ਸੁਣਨਾ ਪੈ ਜਾਏ।
ਬੰਦਾ ਦੁਖੀ ਹੋ ਜਾਂਦਾ ਜੇ ਦੋ ਮਿੰਟ ਵੱਧ ਰੱਬ ਦਾ ਨਾਮ ਸੁਣਨਾ ਪੈ ਜਾਏ।
ਤੁਸੀਂ ਤੇ ਕਈ ਪਿੰਡਾਂ ਵਿੱਚ ਵੀ ਵੇਖਿਆ ਹੋਣਾ, ਲੋਕਾਂ ਨੇ ਪੁਲਿਸ ਵਿੱਚ ਪਰਚੇ ਦੇ ਦੇ ਕੇ ਗੁਰੂ ਘਰ ਦੇ ਸਪੀਕਰ ਬੰਦ ਕਰਵਾ ਦਿੱਤੇ ਨੇ ਜੀ, ਸਵੇਰੇ ਸਾਡੇ ਕੰਨਾਂ ਵਿੱਚ ਬਾਜ ਪੈਂਦੀ, ਸਾਨੂੰ ਰੌਲਾ ਪੈਂਦਾ, ਸਾਨੂੰ ਸੌਣ ਨਹੀਂ ਦਿੰਦੇ।
ਤੁਸੀਂ ਤੇ ਕਈ ਪਿੰਡਾਂ ਵਿੱਚ ਵੀ ਵੇਖਿਆ ਹੋਣਾ, ਲੋਕਾਂ ਨੇ ਪੁਲਿਸ ਵਿੱਚ ਪਰਚੇ ਦੇ ਦੇ ਕੇ ਗੁਰੂ ਘਰ ਦੇ ਸਪੀਕਰ ਬੰਦ ਕਰਵਾ ਦਿੱਤੇ ਨੇ ਜੀ, ਸਵੇਰੇ ਸਾਡੇ ਕੰਨਾਂ ਵਿੱਚ ਬਾਜ ਪੈਂਦੀ, ਸਾਨੂੰ ਰੌਲਾ ਪੈਂਦਾ, ਸਾਨੂੰ ਸੌਣ ਨਹੀਂ ਦਿੰਦੇ।
ਜਿਹੜੀ ਚੀਜ਼ ਨੇ ਸੁੱਖ ਦੇਣਾ ਸੀ ਉਹਨੂੰ ਦੁੱਖ ਸਮਝਣ ਲੱਗ ਪਏ, ਤੇ ਜਿਹਨੇ ਜੀਵਨ ਵਿੱਚ ਦੁੱਖ ਲੈ ਕੇ ਆਉਣਾ ਸੀ ਉਹਨੂੰ ਸੁੱਖ ਸਮਝ ਕੇ ਅਸੀਂ ਘਰਾਂ ਵਿੱਚ ਥਾਂ ਦੇ ਦਿੱਤੀ।
ਜਿਹੜੀ ਚੀਜ਼ ਨੇ ਸੁੱਖ ਦੇਣਾ ਸੀ ਉਹਨੂੰ ਦੁੱਖ ਸਮਝਣ ਲੱਗ ਪਏ, ਤੇ ਜਿਹਨੇ ਜੀਵਨ ਵਿੱਚ ਦੁੱਖ ਲੈ ਕੇ ਆਉਣਾ ਸੀ ਉਹਨੂੰ ਸੁੱਖ ਸਮਝ ਕੇ ਅਸੀਂ ਘਰਾਂ ਵਿੱਚ ਥਾਂ ਦੇ ਦਿੱਤੀ।
ਇਹ ਅੱਜ ਤੱਕ ਚੱਲਦਾ ਆ ਰਿਹਾ ਹੈ।
ਇਹ ਅੱਜ ਤੱਕ ਚੱਲਦਾ ਆ ਰਿਹਾ।
ਇਹ ਦੋਨੋਂ ਚੀਜ਼ਾਂ ਇਸੇ ਲਈ ਸੰਸਾਰ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਵਿਚਰੇ, ਪਾਤਸ਼ਾਹ ਨੇ ਜਦੋਂ ਜੀਵਨ ਦਾ ਤੱਤ ਕੱਢਿਆ ਨਾ, ਸੰਸਾਰ ਦਾ ਸਾਰ, ਪਾਤਸ਼ਾਹ ਕਹਿੰਦੇ ਮੇਰੀ ਅੱਖ ਨੇ ਇੱਕ ਗੱਲ ਵੇਖੀ ਕਿ ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ।
ਇਹ ਦੋਨੋਂ ਚੀਜ਼ਾਂ ਇਸੇ ਲਈ ਸੰਸਾਰ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਵਿਚਰੇ, ਪਾਤਸ਼ਾਹ ਨੇ ਜਦੋਂ ਜੀਵਨ ਦਾ ਤੱਤ ਕੱਢਿਆ ਨਾ, ਸੰਸਾਰ ਦਾ ਸਾਰ, ਪਾਤਸ਼ਾਹ ਕਹਿੰਦੇ ਮੇਰੀ ਅੱਖ ਨੇ ਇੱਕ ਗੱਲ ਵੇਖੀ ਕਿ ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ।
ਸਾਰਾ ਸੰਸਾਰ ਇੱਥੇ ਦੁਖੀ ਹੈ।
ਸਾਰਾ ਸੰਸਾਰ ਇੱਥੇ ਦੁਖੀ ਹੈ।
ਕਾਰਨ ਦੁੱਖ ਅਤੇ ਸੁੱਖ ਨੂੰ ਸਮਝਣ ਦੀ ਬਜਾਏ ਉਹ ਉਹਦੀ ਭੱਜ ਦੌੜ ਇੰਨੀ ਕੀਤੀ, ਹਰ ਇੱਕ ਬੰਦੇ ਨੇ ਕਿਹਾ ਮੈਨੂੰ ਸੁੱਖ ਚਾਹੀਦਾ, ਸੁੱਖ ਚਾਹੀਦਾ, ਤੇ ਜਦੋਂ ਅੱਗੇ ਜਾ ਕੇ ਫਿਰ ਦੁੱਖ ਖੜਾ ਹੋ ਜਾਂਦਾ, ਫਿਰ ਰੋਣ ਲੱਗ ਪੈਂਦਾ ਹੈ।
ਕਾਰਨ ਦੁੱਖ ਅਤੇ ਸੁੱਖ ਨੂੰ ਸਮਝਣ ਦੀ ਬਜਾਏ ਉਹ ਉਹਦੀ ਭੱਜ ਦੌੜ ਇੰਨੀ ਕੀਤੀ, ਹਰ ਇੱਕ ਬੰਦੇ ਨੇ ਕਿਹਾ ਮੈਨੂੰ ਸੁੱਖ ਚਾਹੀਦਾ, ਸੁੱਖ ਚਾਹੀਦਾ, ਤੇ ਜਦੋਂ ਅੱਗੇ ਜਾ ਕੇ ਫਿਰ ਦੁੱਖ ਖੜਾ ਹੋ ਜਾਂਦਾ, ਫਿਰ ਰੋਣ ਲੱਗ ਪੈਂਦਾ।
ਕਿਉਂਕਿ ਜਿਹਨੂੰ ਅੱਜ ਸੁੱਖ ਕਹਿੰਦੇ ਹਾਂ, ਇਹੀ ਚੀਜ਼ ਆਉਣ ਵਾਲੇ ਸਮੇਂ ਵਿੱਚ ਦੁੱਖ ਬਣੇਗੀ।
ਕਿਉਂਕਿ ਜਿਹਨੂੰ ਅੱਜ ਸੁੱਖ ਕਹਿੰਦੇ ਹਾਂ, ਇਹੀ ਚੀਜ਼ ਆਉਣ ਵਾਲੇ ਸਮੇਂ ਵਿੱਚ ਦੁੱਖ ਬਣੇ।
ਹੁਣ ਆਪਾਂ ਉਦਾਹਰਨ ਸਾਂਝੀ ਕਰ ਲਈਏ।
ਹੁਣ ਆਪਾਂ ਉਦਾਹਰਨ ਸਾਂਝੀ ਕਰ ਲਈਏ।
ਹੁਣ ਜਿਸ ਪੱਖੇ ਦੇ ਹੇਠਾਂ ਜਾਂ ਜਿਸ ਏਸੀ ਦੇ ਹੇਠਾਂ ਅਸੀਂ ਬੈਠੇ ਹਾਂ,
ਹੁਣ ਜਿਸ ਪੱਖੇ ਦੇ ਹੇਠਾਂ ਜਾਂ ਜਿਸ ਏਸੀ ਦੇ ਹੇਠਾਂ ਅਸੀਂ ਬੈਠੇ ਹਾਂ,
ਹੁਣ ਇਹ ਸਾਡੇ ਸਰੀਰ ਨੂੰ ਸਕੂਨ ਦਿੰਦਾ ਪਿਆ, ਠੰਡ ਦਿੰਦਾ ਪਿਆ, ਕਿਉਂਕਿ ਗਰਮੀਆਂ ਦੇ ਦਿਨ ਚੱਲਦੇ ਪਏ ਨੇ।
ਹੁਣ ਇਹ ਸਾਡੇ ਸਰੀਰ ਨੂੰ ਸਕੂਨ ਦਿੰਦਾ ਪਿਆ, ਠੰਡ ਦਿੰਦਾ ਪਿਆ, ਕਿਉਂਕਿ ਗਰਮੀਆਂ ਦੇ ਦਿਨ ਚੱਲਦੇ ਪਏ ਨੇ, ਅਸੀਂ ਪਤਲੇ ਕੱਪੜੇ ਪਾਏ ਨੇ, ਪਤਲੇ ਕੱਪੜੇ ਸਾਡੇ ਸਰੀਰ ਨੂੰ ਆਰਾਮ ਦੇ ਰਹੇ ਨੇ।
ਅਸੀਂ ਪਤਲੇ ਕੱਪੜੇ ਪਾਏ ਨੇ, ਪਤਲੇ ਕੱਪੜੇ ਸਾਡੇ ਸਰੀਰ ਨੂੰ ਆਰਾਮ ਦੇ ਰਹੇ ਨੇ। ਹੁਣ ਇਹ ਸਾਨੂੰ ਸੁੱਖ ਦੇ ਰਹੇ ਨੇ, ਇਹ ਸਾਡੇ ਵਾਸਤੇ ਸੁੱਖ ਹੈ।
ਹੁਣ ਇਹ ਸਾਨੂੰ ਸੁੱਖ ਦੇ ਰਹੇ ਨੇ, ਇਹ ਸਾਡੇ ਵਾਸਤੇ ਸੁੱਖ ਹੈ।
ਏਸੀ, ਪੱਖਾ, ਪਤਲੇ ਕੱਪੜੇ, ਇਹਨੂੰ ਅਸੀਂ ਸੁਖੀ ਸਮਝਦੇ ਹਾਂ।
ਏਸੀ, ਪੱਖਾ, ਪਤਲੇ ਕੱਪੜੇ, ਇਹਨੂੰ ਅਸੀਂ ਸੁਖੀ ਸਮਝਦੇ ਹਾਂ।
ਪਰ ਆਉਣ ਵਾਲੇ ਚਾਰ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਇਸੇ ਏਸੀ ਨੇ ਦੁੱਖ ਬਣ ਜਾਣਾ, ਇਸੇ ਪੱਖੇ ਨੇ ਦੁੱਖ ਬਣ ਜਾਣਾ।
ਪਰ ਆਉਣ ਵਾਲੇ ਚਾਰ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਇਸੇ ਏਸੀ ਨੇ ਦੁੱਖ ਬਣ ਜਾਣਾ, ਇਸੇ ਪੱਖੇ ਨੇ ਦੁੱਖ ਬਣ ਜਾਣਾ।
ਇਹੀ ਪਤਲੇ ਕੱਪੜਿਆਂ ਅੰਦਰ ਜਦੋਂ ਐ ਠੰਡੀ ਠਾਰ ਹਵਾ ਐ ਤਨ ਨੂੰ ਚੀਰਦੀ ਲੰਘੇਗੀ ਨਾ, ਅਸੀਂ ਕਹਾਂਗੇ ਅੱਜ ਤੇ ਪਤਲੇ ਕੱਪੜੇ ਹੋਣ ਕਰਕੇ ਸਰੀਰ ਬਿਮਾਰ ਹੋ ਗਿਆ।
ਇਹੀ ਪਤਲੇ ਕੱਪੜਿਆਂ ਅੰਦਰ ਜਦੋਂ ਐ ਠੰਡੀ ਠਾਰ ਹਵਾ ਐ ਤਨ ਨੂੰ ਚੀਰਦੀ ਲੰਘੇਗੀ ਨਾ, ਅਸੀਂ ਕਹਾਂਗੇ ਅੱਜ ਤੇ ਪਤਲੇ ਕੱਪੜੇ ਹੋਣ ਕਰਕੇ ਸਰੀਰ ਬਿਮਾਰ ਹੋ ਗਿਆ।
ਕੀ ਬਦਲ ਗਿਆ ਐਸਾ?
ਕੀ ਬਦਲ ਗਿਆ ਐਸਾ?
ਜਿਹੜੀ ਚੀਜ਼ ਅੱਜ ਸੁੱਖ ਦਿੰਦੀ ਪਈ ਹੈ, ਥੋੜ੍ਹਾ ਜਿਹਾ ਸਮਾਂ ਬਦਲੇਗਾ, ਇਹੀ ਚੀਜ਼ ਸਰੀਰ ਦੇ ਬਿਮਾਰ ਹੋਣ ਦਾ ਕਾਰਨ ਬਣ ਜਾਏਗੀ, ਇਹੀ ਚੀਜ਼ ਸਰੀਰ ਨੂੰ ਦੁਖੀ ਕਰਨ ਲੱਗ ਪਏਗੀ।
ਜਿਹੜੀ ਚੀਜ਼ ਅੱਜ ਸੁੱਖ ਦਿੰਦੀ ਪਈ ਹੈ, ਥੋੜ੍ਹਾ ਜਿਹਾ ਸਮਾਂ ਬਦਲੇਗਾ, ਇਹੀ ਚੀਜ਼ ਸਰੀਰ ਦੇ ਬਿਮਾਰ ਹੋਣ ਦਾ ਕਾਰਨ ਬਣ ਜਾਏਗੀ, ਇਹੀ ਚੀਜ਼ ਸਰੀਰ ਨੂੰ ਦੁਖੀ ਕਰਨ ਲੱਗ ਪਏਗੀ।
ਗੁਰਮੁਖੋ, ਇਸੇ ਸੁੱਖ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦਿਨ ਦੁੱਖ ਬਣ ਜਾਣਾ ਹੈ।
ਗੁਰਮੁਖੋ, ਇਸੇ ਸੁੱਖ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦਿਨ ਦੁੱਖ ਬਣ ਜਾਣਾ।
ਇਸੇ ਚੀਜ਼ ਨੂੰ ਅੱਜ ਬਾਬਾ ਜੀ ਕਹਿੰਦੇ, ਫਰੀਦਾ ਦੁੱਖ ਸੁੱਖ ਇੱਕ ਕਰ।
ਇਸੇ ਚੀਜ਼ ਨੂੰ ਅੱਜ ਬਾਬਾ ਜੀ ਕਹਿੰਦੇ, ਫਰੀਦਾ ਦੁੱਖ ਸੁੱਖ ਇੱਕ ਕਰ।
ਜਿੱਦਣ ਤੂੰ ਦੁੱਖ ਅਤੇ ਸੁੱਖ ਵਾਸਤੇ ਨਜ਼ਰੀਆ ਇੱਕ ਕਰ ਲਿਆ, ਤੇ ਦੂਜੀ ਚੀਜ਼ ਦਿਲ ਤੇ ਲਾਹੇ ਵਿਕਾਰ, ਅੰਦਰ ਦੀ ਮੈਲ ਵਿਕਾਰਾਂ ਦੀ ਜਿੱਦਣ ਤੂੰ ਉਤਾਰਨੀ ਸ਼ੁਰੂ ਕਰ ਦਿੱਤੀ, ਤੇ ਰੱਬ ਦੀ ਰਜ਼ਾ ਨੂੰ ਹੀ ਆਪਣਾ ਜੀਵਨ ਜਿੱਦਣ ਸਮਝ ਲਿਆ।
ਜਿੱਦਣ ਤੂੰ ਦੁੱਖ ਅਤੇ ਸੁੱਖ ਵਾਸਤੇ ਨਜ਼ਰੀਆ ਇੱਕ ਕਰ ਲਿਆ, ਤੇ ਦੂਜੀ ਚੀਜ਼ ਦਿਲ ਤੇ ਲਾਹੇ ਵਿਕਾਰ, ਅੰਦਰ ਦੀ ਮੈਲ ਵਿਕਾਰਾਂ ਦੀ ਜਿੱਦਣ ਤੂੰ ਉਤਾਰਨੀ ਸ਼ੁਰੂ ਕਰ ਦਿੱਤੀ, ਤੇ ਰੱਬ ਦੀ ਰਜ਼ਾ ਨੂੰ ਹੀ ਆਪਣਾ ਜੀਵਨ ਜਿੱਦਣ ਸਮਝ ਲਿਆ।
ਕਿਉਂਕਿ ਜੋ ਕੁਝ ਪਰਮਾਤਮਾ ਕਰਦਾ ਹੈ ਨਾ ਗੁਰਮੁਖੋ, ਉਹਨੇ ਕਦੇ ਕਿਸੇ ਤੋਂ ਪੁੱਛ ਕੇ ਕੁਝ ਵੀ ਨਹੀਂ ਕੀਤਾ।
ਕਿਉਂਕਿ ਜੋ ਕੁਝ ਪਰਮਾਤਮਾ ਕਰਦਾ ਹੈ ਨਾ ਗੁਰਮੁਖੋ, ਉਹਨੇ ਕਦੇ ਕਿਸੇ ਤੋਂ ਪੁੱਛ ਕੇ ਕੁਝ ਵੀ ਨਹੀਂ ਕੀਤਾ।
ਇਸੇ ਲਈ ਉਹਨੂੰ ਬੇਪਰਵਾਹ ਕਹਿੰਦੇ ਨੇ।
ਇਸੇ ਲਈ ਉਹਨੂੰ ਬੇਪਰਵਾਹ ਕਹਿੰਦੇ ਨੇ।
ਉਹ ਉਹ ਪੁੱਛ ਨਾ ਸਾਜੇ ਪੁੱਛ ਨਾ ਢਾਹੇ।
ਉਹ ਉਹ ਪੁੱਛ ਨਾ ਸਾਜੇ ਪੁੱਛ ਨਾ ਢਾਹੇ।
ਜੇ ਉਹਨੇ ਕੁਝ ਬਣਾਉਣਾ ਹੈ ਕਿਸੇ ਦੀ ਰਾਇ ਨਹੀਂ ਲੈਣੀ, ਜੇ ਉਹਨੇ ਕੁਝ ਢਾਉਣਾ ਹੈ ਤੇ ਕਿਸੇ ਦਾ ਨਜ਼ਰੀਆ ਨਹੀਂ ਪੁੱਛਣਾ ਵੀ ਇਹਦੇ ਬਾਰੇ ਤੇਰੀ ਕੀ ਵਿਚਾਰ ਹੈ।
ਜੇ ਉਹਨੇ ਕੁਝ ਬਣਾਉਣਾ ਹੈ ਕਿਸੇ ਦੀ ਰਾਏ ਨਹੀਂ ਲੈਣੀ, ਜੇ ਉਹਨੇ ਕੁਝ ਢਾਉਣਾ ਹੈ ਤੇ ਕਿਸੇ ਦਾ ਨਜ਼ਰੀਆ ਨਹੀਂ ਪੁੱਛਣਾ ਵੀ ਇਹਦੇ ਬਾਰੇ ਤੇਰੀ ਕੀ ਵਿਚਾਰ ਹੈ।
ਉਹ ਉਹਨੂੰ ਜੋ ਭਾਏਗਾ ਨਾ ਪਰਮਾਤਮਾ ਨੇ ਉਹ ਕਰ ਦੇਣਾ ਹੈ।
ਉਹ ਉਹਨੂੰ ਜੋ ਭਾਏਗਾ ਨਾ ਪਰਮਾਤਮਾ ਨੇ ਉਹ ਕਰ ਦੇਣਾ ਹੈ।
ਮਹਾਰਾਜ ਕਹਿੰਦੇ ਬੰਦੇ ਦਾ ਜੀਵਨ ਇਹ ਹੋਵੇ ਵੀ ਜੇ ਜੀਵਨ ਵਿੱਚ ਦੁੱਖ ਆਇਆ ਉਹਨੂੰ ਵੀ ਪਰਮਾਤਮਾ ਦੀ ਰਜ਼ਾ ਸਮਝੇ, ਤੇ ਜੇ ਜੀਵਨ ਵਿੱਚ ਸੁੱਖ ਆਇਆ ਤੇ ਉਹਨੂੰ ਵੀ ਪਰਮਾਤਮਾ ਦੀ ਰਜ਼ਾ ਸਮਝ ਕੇ ਕਬੂਲ ਕਰ ਲਏ।
ਮਹਾਰਾਜ ਕਹਿੰਦੇ ਬੰਦੇ ਦਾ ਜੀਵਨ ਇਹ ਹੋਵੇ ਵੀ ਜੇ ਜੀਵਨ ਵਿੱਚ ਦੁੱਖ ਆਇਆ ਉਹਨੂੰ ਵੀ ਪਰਮਾਤਮਾ ਦੀ ਰਜ਼ਾ ਸਮਝੇ, ਤੇ ਜੇ ਜੀਵਨ ਵਿੱਚ ਸੁੱਖ ਆਇਆ ਤੇ ਉਹਨੂੰ ਵੀ ਪਰਮਾਤਮਾ ਦੀ ਰਜ਼ਾ ਸਮਝ ਕੇ ਕਬੂਲ ਕਰ ਲਏ।
ਮੈਨੂੰ ਪਤਾ ਇਹ ਚੀਜ਼ ਕਹਿਣੀ ਤੇ ਜੀਵਨ ਵਿੱਚ ਕਮਾਉਣੀ ਦੋਨੋਂ ਚੀਜ਼ਾਂ ਬੜੀਆਂ ਔਖੀਆਂ ਨੇ।
ਮੈਨੂੰ ਪਤਾ ਇਹ ਚੀਜ਼ ਕਹਿਣੀ ਤੇ ਜੀਵਨ ਵਿੱਚ ਕਮਾਉਣੀ ਦੋਨੋਂ ਚੀਜ਼ਾਂ ਬੜੀਆਂ ਔਖੀਆਂ ਨੇ।
ਪਰ ਜਿਸ ਬੰਦੇ ਕੋਲ ਗੁਰੂ ਕੀ ਬਾਣੀ ਕਾ ਆਸਰਾ ਹੈ ਨਾ, ਜਾਂ ਜਿਸ ਬੰਦੇ ਕੋਲ ਨਾਮ ਦਾ ਸਹਾਰਾ ਹੈ, ਉਹ ਬੰਦਾ ਹੀ ਇਸ ਅਵਸਥਾ ਨੂੰ ਅਪਣਾ ਸਕਦਾ ਹੈ।
ਪਰ ਜਿਸ ਬੰਦੇ ਕੋਲ ਗੁਰੂ ਕੀ ਬਾਣੀ ਕਾ ਆਸਰਾ ਹੈ ਨਾ, ਜਾਂ ਜਿਸ ਬੰਦੇ ਕੋਲ ਨਾਮ ਦਾ ਸਹਾਰਾ ਹੈ, ਉਹ ਬੰਦਾ ਹੀ ਇਸ ਅਵਸਥਾ ਨੂੰ ਅਪਣਾ ਸਕਦਾ ਹੈ।
ਨਹੀਂ ਤੇ ਮਹਾਰਾਜ ਕਹਿੰਦੇ ਇੱਕ ਫਿਰ ਹੈ ਘਨੇਰੇ ਕਰ ਹੈ ਗੱਲਾਂ ਗੱਲੀਂ ਕਿਨੈ ਨਾ ਪਾਇਆ।
ਨਹੀਂ ਤੇ ਮਹਾਰਾਜ ਕਹਿੰਦੇ ਇੱਕ ਫਿਰ ਹੈ ਘਨੇਰੇ ਕਰ ਹੈ ਗੱਲਾਂ ਗੱਲੀਂ ਕਿਨੈ ਨਾ ਪਾਇਆ, ਕੱਲੀਆਂ ਗੱਲਾਂ ਦੇ ਨਾਲ ਇਹ ਚੀਜ਼ਾਂ ਨਹੀਂ ਬਣਨੀਆਂ।
ਕੱਲੀਆਂ ਗੱਲਾਂ ਦੇ ਨਾਲ ਇਹ ਚੀਜ਼ਾਂ ਨਹੀਂ ਬਣਨੀਆਂ। ਦੁੱਖ ਵੀ ਪ੍ਰਭਾਵਿਤ ਕਰੇਗਾ, ਸੁੱਖ ਵੀ ਪ੍ਰਭਾਵਿਤ ਕਰੇਗਾ, ਅਮੀਰੀ ਵੀ ਬੰਦੇ ਨੂੰ ਹੰਕਾਰੀ ਬਣਾਏਗੀ, ਗਰੀਬੀ ਬੰਦੇ ਨੂੰ ਰੋਣ ਤੇ ਮਜਬੂਰ ਕਰੇਗੀ।
ਦੁੱਖ ਵੀ ਪ੍ਰਭਾਵਿਤ ਕਰੇਗਾ, ਸੁੱਖ ਵੀ ਪ੍ਰਭਾਵਿਤ ਕਰੇਗਾ, ਅਮੀਰੀ ਵੀ ਬੰਦੇ ਨੂੰ ਹੰਕਾਰੀ ਬਣਾਏਗੀ, ਗਰੀਬੀ ਬੰਦੇ ਨੂੰ ਰੋਣ ਤੇ ਮਜਬੂਰ ਕਰੇਗੀ।
ਦੁੱਖਾਂ ਵਿੱਚ ਬੰਦਾ, ਇਹਨੂੰ ਮਹਾਰਾਜ ਕਹਿੰਦੇ ਕਬਹੂ ਜੀਅਰਾ ਊਬ ਚਰਤ ਹੈ ਕਬਹੂ ਜਾਏ ਪਇਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ ਚਾਰੇ ਕੁੰਡਾਂ ਭਾਲੇ।
ਦੁੱਖਾਂ ਵਿੱਚ ਬੰਦਾ, ਇਹਨੂੰ ਮਹਾਰਾਜ ਕਹਿੰਦੇ ਕਬਹੂ ਜੀਅਰਾ ਊਬ ਚੜਤ ਹੈ ਕਬਹੂ ਜਾਏ ਪਇਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ ਚਾਰੇ ਕੁੰਡਾਂ ਭਾਲੇ।
ਕਦੇ ਸਥਿਰਤਾ ਨਹੀਂ ਮਿਲੇਗੀ।
ਕਦੇ ਸਥਿਰਤਾ ਨਹੀਂ ਮਿਲੇਗੀ।
ਕਦੇ ਤੇ ਬੰਦਾ ਦੁੱਖ ਵਿੱਚ ਇੰਨੀ ਕੁ ਢਹਿੰਦੀ ਕਲਾ ਵਿੱਚ ਚਲਾ ਜਾਏਗਾ ਵੀ ਪਤਾਲ ਵਿੱਚ ਹੀ ਵੜ ਜਾਂਦਾ ਹੈ, ਤੇ ਜਿੱਦਣ ਕੁਝ ਮਿਲਦਾ ਖੁਸ਼ੀ ਵਿੱਚ ਇੰਨਾ ਉੱਚਾ ਉੱਡਣ ਲੱਗ ਪੈਂਦਾ ਹੈ ਕਿ ਰੱਬ ਵੀ ਦਿਸਣਾ ਬੰਦ ਹੋ ਜਾਂਦਾ ਹੈ।
ਕਦੇ ਤੇ ਬੰਦਾ ਦੁੱਖ ਵਿੱਚ ਇੰਨੀ ਕੁ ਢਹਿੰਦੀ ਕਲਾ ਵਿੱਚ ਚਲਾ ਜਾਏਗਾ ਵੀ ਪਤਾਲ ਵਿੱਚ ਹੀ ਵੜ ਜਾਂਦਾ ਹੈ, ਤੇ ਜਿੱਦਣ ਕੁਝ ਮਿਲਦਾ ਖੁਸ਼ੀ ਵਿੱਚ ਇੰਨਾ ਉੱਚਾ ਉੱਡਣ ਲੱਗ ਪੈਂਦਾ ਹੈ ਕਿ ਰੱਬ ਵੀ ਦਿਸਣਾ ਬੰਦ ਹੋ ਜਾਂਦਾ ਹੈ।
ਇਹ ਇਹ ਬੰਦੇ ਦੇ ਜੀਵਨ ਦੀ ਅਵਸਥਾ ਹੈ।
ਇਹ ਇਹ ਬੰਦੇ ਦੇ ਜੀਵਨ ਦੀ ਅਵਸਥਾ ਹੈ।
ਇਹਨੂੰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਨੇ।
ਇਹਨੂੰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਨੇ।
ਮਹਾਰਾਜ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਿਆ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ।
ਮਹਾਰਾਜ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਿਆ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ।
ਕਿੰਨੀ ਵੱਡੀ ਗੱਲ ਹੈ ਵੀ ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਸਮਝਣਾ।
ਕਿੰਨੀ ਵੱਡੀ ਗੱਲ ਹੈ ਵੀ ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਸਮਝਣਾ।
ਗੁਰਮੁਖੋ, ਇਹ ਇਹ ਗੱਲ ਕਹਿਣੀ ਬੜੀ ਸੌਖੀ, ਪਰ ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਕਿਹਦੀ ਅੱਖ ਸਮਝ ਸਕਦੀ ਹੈ?
ਗੁਰਮੁਖੋ, ਇਹ ਇਹ ਗੱਲ ਕਹਿਣੀ ਬੜੀ ਸੌਖੀ, ਪਰ ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਕਿਹਦੀ ਅੱਖ ਸਮਝ ਸਕਦੀ?
ਸੋਨੇ ਦੀ ਕੀਮਤ ਅਲੱਗ ਹੈ, ਮਿੱਟੀ ਦੀ ਕੀਮਤ ਅਲੱਗ ਹੈ।
ਸੋਨੇ ਦੀ ਕੀਮਤ ਅਲੱਗ ਹੈ, ਮਿੱਟੀ ਦੀ ਕੀਮਤ ਅਲੱਗ ਹੈ।
ਪਰ ਮਹਾਰਾਜ ਕਹਿੰਦੇ ਬੇਸ਼ੱਕ ਸੋਨਾ ਬੇਸ਼ਕੀਮਤੀ ਹੈ, ਪਰ ਹੈ ਤੇ ਇੱਕ ਤਰ੍ਹਾਂ ਦੀ ਮਿੱਟੀ ਨਾ।
ਪਰ ਮਹਾਰਾਜ ਕਹਿੰਦੇ ਬੇਸ਼ੱਕ ਸੋਨਾ ਬੇਸ਼ਕੀਮਤੀ ਹੈ, ਪਰ ਹੈ ਤੇ ਇੱਕ ਤਰ੍ਹਾਂ ਦੀ ਮਿੱਟੀ ਨਾ।
ਜਿੱਦਣ ਤੇਰੇ ਜੀਵਨ ਵਿੱਚ ਨਾਮ ਦੀ ਦਾਤ ਤੈਨੂੰ ਮਿਲ ਗਈ, ਉਸੇ ਦਿਨ ਇਹ ਦੋਨੋਂ ਚੀਜ਼ਾਂ ਇੱਕ ਬਰਾਬਰ ਲੱਗਣ ਲੱਗ ਪੈਣਗੀਆਂ।
ਜਿੱਦਣ ਤੇਰੇ ਜੀਵਨ ਵਿੱਚ ਨਾਮ ਦੀ ਦਾਤ ਤੈਨੂੰ ਮਿਲ ਗਈ, ਉਸੇ ਦਿਨ ਇਹ ਦੋਨੋਂ ਚੀਜ਼ਾਂ ਇੱਕ ਬਰਾਬਰ ਲੱਗਣ ਲੱਗ ਪੈਣਗੀਆਂ।
ਹਾਂ, ਇੱਕ ਮਿੱਟੀ ਦੀ ਕੀਮਤ ਜ਼ਿਆਦਾ ਹੈ, ਇੱਕ ਮਿੱਟੀ ਦੀ ਕੀਮਤ ਘੱਟ ਹੈ, ਇੰਨਾ ਜ਼ਰੂਰ ਹੋ ਜਾਏਗਾ।
ਹਾਂ, ਇੱਕ ਮਿੱਟੀ ਦੀ ਕੀਮਤ ਜ਼ਿਆਦਾ ਹੈ, ਇੱਕ ਮਿੱਟੀ ਦੀ ਕੀਮਤ ਘੱਟ ਹੈ, ਇੰਨਾ ਜ਼ਰੂਰ ਹੋ ਜਾਏਗਾ।
ਪਰ ਸੱਚੀ ਮੁੱਚੀ ਬਖਸ਼ਿਸ਼ ਉਹਨਾਂ ਤੇ ਹੋਏਗੀ ਜਿਨ੍ਹਾਂ ਨੇ ਇਸ ਰਸਤੇ ਵੱਲ ਤੁਰਦਿਆਂ ਤੁਰਦਿਆਂ ਆਹ ਬਚਨ ਕਮਾਏ ਨੇ।
ਪਰ ਸੱਚੀ ਮੁੱਚੀ ਬਖਸ਼ਿਸ਼ ਉਹਨਾਂ ਤੇ ਹੋਏਗੀ ਜਿਨ੍ਹਾਂ ਨੇ ਇਸ ਰਸਤੇ ਵੱਲ ਤੁਰਦਿਆਂ ਤੁਰਦਿਆਂ ਆਹ ਬਚਨ ਕਮਾਏ ਨੇ।
ਇੱਕ ਤੇ ਪਰਮਾਤਮਾ ਦੀ ਰਜ਼ਾ, ਦੂਸਰੀ ਚੀਜ਼ ਦੁੱਖ ਤੇ ਸੁੱਖ ਨੂੰ ਇੱਕੋ ਜਿਹੀ ਅਵਸਥਾ ਕਰਕੇ ਜਾਣਨਾ, ਕਿਉਂਕਿ ਇਹ ਸਭ ਕੁਝ ਸਤਿਗੁਰੂ ਸਾਹਿਬ ਨੇ ਆਪਣੇ ਜੀਵਨ ਵਿੱਚ ਵੀ ਪਹਿਲੇ ਕਮਾ ਕੇ ਵਿਖਾਇਆ।
ਇੱਕ ਤੇ ਪਰਮਾਤਮਾ ਦੀ ਰਜ਼ਾ, ਦੂਸਰੀ ਚੀਜ਼ ਦੁੱਖ ਤੇ ਸੁੱਖ ਨੂੰ ਇੱਕੋ ਜਿਹੀ ਅਵਸਥਾ ਕਰਕੇ ਜਾਣਨਾ, ਕਿਉਂਕਿ ਇਹ ਸਭ ਕੁਝ ਸਤਿਗੁਰੂ ਸਾਹਿਬ ਨੇ ਆਪਣੇ ਜੀਵਨ ਵਿੱਚ ਵੀ ਪਹਿਲੇ ਕਮਾ ਕੇ ਵਿਖਾਇਆ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਦੋਂ ਚਾਰ ਉਦਾਸੀਆਂ ਤੇ ਜਾ ਰਹੇ ਨੇ, ਵਿਚਰ ਰਹੇ ਨੇ, ਕੁਝ ਨਗਰ ਐਸੇ ਨੇ ਜਿਨ੍ਹਾਂ ਨੇ ਸਤਿਗੁਰਾਂ ਨੂੰ ਵੱਟੇ ਮਾਰੇ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਦੋਂ ਚਾਰ ਉਦਾਸੀਆਂ ਤੇ ਜਾ ਰਹੇ ਨੇ, ਵਿਚਰ ਰਹੇ ਨੇ, ਕੁਝ ਨਗਰ ਐਸੇ ਨੇ ਜਿਨ੍ਹਾਂ ਨੇ ਸਤਿਗੁਰਾਂ ਨੂੰ ਵੱਟੇ ਮਾਰੇ।
ਕੋਈ ਕਹੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਕਹੈ ਆਦਮੀ ਨਾਨਕ ਵਿਚਾਰਾ।
ਕੋਈ ਕਹੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਕਹੈ ਆਦਮੀ ਨਾਨਕ ਵਿਚਾਰਾ।
ਕਿਸੇ ਨੇ ਮਾੜੇ ਸ਼ਬਦ ਵੀ ਵਰਤੇ, ਕਿਸੇ ਨੇ ਗੁਰੂ ਨਾਨਕ ਸਾਹਿਬ, ਇੱਕ ਕਾਜੀ ਨੇ ਤੇ ਪਾਤਸ਼ਾਹ ਦੇ ਲੱਤ ਵੀ ਮਾਰ ਦਿੱਤੀ ਸੀ।
ਕਿਸੇ ਨੇ ਮਾੜੇ ਸ਼ਬਦ ਵੀ ਵਰਤੇ, ਕਿਸੇ ਨੇ ਗੁਰੂ ਨਾਨਕ ਸਾਹਿਬ ਇੱਕ ਕਾਜੀ ਨੇ ਤੇ ਪਾਤਸ਼ਾਹ ਦੇ ਲੱਤ ਵੀ ਮਾਰ ਦਿੱਤੀ ਸੀ।
ਇਤਿਹਾਸ ਆਪ ਸਭ ਨੂੰ ਪਤਾ, ਮੱਕੇ ਦੀ ਧਰਤੀ ਤੇ ਸਭ ਕੁਝ ਵਾਪਰਿਆ।
ਇਤਿਹਾਸ ਆਪ ਸਭ ਨੂੰ ਪਤਾ, ਮੱਕੇ ਦੀ ਧਰਤੀ ਤੇ ਸਭ ਕੁਝ ਵਾਪਰਿਆ।
ਤੇ ਕੁਝ ਨਗਰ ਐਸੇ ਜਿੱਥੇ ਸਤਿਗੁਰੂ ਸਾਹਿਬ ਗਏ ਤੇ ਫੁੱਲਾਂ ਦੀ ਵਰਖਾ ਹੋਈ, ਜਿੱਥੇ ਸਤਿਗੁਰੂ ਗਰੀਬ ਨਵਾਜ ਗਏ ਤੇ ਲੋਕਾਂ ਨੂੰ ਚਾਅ ਚੜ੍ਹਿਆ, ਉਹ ਦੁਨੀਆ ਦਾ ਵਾਲੀ ਆਇਆ ਹੈ।
ਤੇ ਕੁਝ ਨਗਰ ਐਸੇ ਜਿੱਥੇ ਸਤਿਗੁਰੂ ਸਾਹਿਬ ਗਏ ਤੇ ਫੁੱਲਾਂ ਦੀ ਵਰਖਾ ਹੋਈ, ਜਿੱਥੇ ਸਤਿਗੁਰੂ ਗਰੀਬ ਨਵਾਜ ਗਏ ਤੇ ਲੋਕਾਂ ਨੂੰ ਚਾਅ ਚੜ੍ਹਿਆ, ਉਹ ਦੁਨੀਆ ਦਾ ਵਾਲੀ ਆਇਆ ਹੈ।
ਹੁਣ ਦੋਨੋਂ ਅਵਸਥਾਵਾਂ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਲੰਘੇ, ਪਰ ਜਦੋਂ ਮਾੜਿਆਂ ਕੋਲ ਗਏ ਉਦੋਂ ਇਹ ਨਹੀਂ ਕਿਹਾ ਕਿ ਇਹ ਨਗਰ ਮਾੜਾ ਜਾਂ ਇਹ ਲੋਕ ਚੰਗੇ ਨਹੀਂ, ਇਹ ਲੋਕ ਦੁਖੀ ਹੋਣ।
ਹੁਣ ਦੋਨੋਂ ਅਵਸਥਾਵਾਂ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਲੰਘੇ, ਪਰ ਜਦੋਂ ਮਾੜਿਆਂ ਕੋਲ ਗਏ ਉਦੋਂ ਇਹ ਨਹੀਂ ਕਿਹਾ ਕਿ ਇਹ ਨਗਰ ਮਾੜਾ ਜਾਂ ਇਹ ਲੋਕ ਚੰਗੇ ਨਹੀਂ, ਇਹ ਲੋਕ ਦੁਖੀ ਹੋਣ।
ਤੇ ਜਿੱਦਣ ਚੰਗਿਆਂ ਵਿੱਚ ਗਏ ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਇਹ ਬਾਹਲੇ ਚੰਗੇ ਨੇ, ਦੂਜਿਆਂ ਨਾਲੋਂ ਚੰਗੇ।
ਤੇ ਜਿੱਦਣ ਚੰਗਿਆਂ ਵਿੱਚ ਗਏ ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਇਹ ਬਾਹਲੇ ਚੰਗੇ ਨੇ, ਦੂਜਿਆਂ ਨਾਲੋਂ ਚੰਗੇ।
ਜਿਹੜੀ ਅਵਸਥਾ ਧੰਨ ਗੁਰੂ ਨਾਨਕ ਮਹਾਰਾਜ ਦੀ ਸਿਰ ਤੇ ਫੁੱਲਾਂ ਦੀ ਵਰਖਾ ਵੇਲੇ ਹੈ, ਉਹੀ ਅਵਸਥਾ ਧੰਨ ਗੁਰੂ ਨਾਨਕ ਸਾਹਿਬ ਦੇ ਅੰਦਰ ਦੀ ਉਦੋਂ ਹੈ ਜਦੋਂ ਕਾਜੀ ਆ ਕੇ ਲੱਤ ਮਾਰਦਾ ਪਿਆ ਹੈ।
ਜਿਹੜੀ ਅਵਸਥਾ ਧੰਨ ਗੁਰੂ ਨਾਨਕ ਮਹਾਰਾਜ ਦੀ ਸਿਰ ਤੇ ਫੁੱਲਾਂ ਦੀ ਵਰਖਾ ਵੇਲੇ ਹੈ, ਉਹੀ ਅਵਸਥਾ ਧੰਨ ਗੁਰੂ ਨਾਨਕ ਸਾਹਿਬ ਦੇ ਅੰਦਰ ਦੀ ਉਦੋਂ ਹੈ ਜਦੋਂ ਕਾਜੀ ਆ ਕੇ ਲੱਤ ਮਾਰਦਾ ਪਿਆ ਹੈ।
ਜਦੋਂ ਸਤਿਗੁਰੂ ਸਾਹਿਬ ਵਾਸਤੇ ਸ਼ਬਦ ਵਰਤੇ ਜਾਂਦੇ ਨੇ ਕਿ ਤੂੰ ਐ ਨਾਨਕ ਤੂੰ ਬੇਤਾਲਾ ਹੈ, ਤੂੰ ਤਾਲ ਤੋਂ ਬਾਹਰ ਜਾਂਦਾ ਪਿਆ, ਤੈਨੂੰ ਜੀਵਨ ਜਿਉਣ ਦਾ ਢੰਗ ਨਹੀਂ, ਤੂੰ ਉਲਟ ਚੱਲਦਾ ਪਿਆ।
ਜਦੋਂ ਸਤਿਗੁਰੂ ਸਾਹਿਬ ਵਾਸਤੇ ਸ਼ਬਦ ਵਰਤੇ ਜਾਂਦੇ ਨੇ ਕਿ ਤੂੰ ਐ ਨਾਨਕ ਤੂੰ ਬੇਤਾਲਾ ਹੈ, ਤੂੰ ਤਾਲ ਤੋਂ ਬਾਹਰ ਜਾਂਦਾ ਪਿਆ, ਤੈਨੂੰ ਜੀਵਨ ਜਿਉਣ ਦਾ ਢੰਗ ਨਹੀਂ, ਤੂੰ ਉਲਟ ਚੱਲਦਾ ਪਿਆ।
ਉਦੋਂ ਵੀ ਗੁਰੂ ਨਾਨਕ ਸਾਹਿਬ ਦੇ ਅੰਦਰ ਦੀ ਅਵਸਥਾ ਉਹੀ ਹੈ, ਉਹਨਾਂ ਨੇ ਖਿੰਡਣ ਨਹੀਂ ਦਿੱਤੀ।
ਉਦੋਂ ਵੀ ਗੁਰੂ ਨਾਨਕ ਸਾਹਿਬ ਦੇ ਅੰਦਰ ਦੀ ਅਵਸਥਾ ਉਹੀ ਹੈ, ਉਹਨਾਂ ਨੇ ਖਿੰਡਣ ਨਹੀਂ ਦਿੱਤੀ।
ਧੰਨ ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, Dukh Sukh ਇੱਕ ਕਰ।
ਧੰਨ ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, Dukh Sukh ਇੱਕ ਕਰ।
ਕੋਈ ਸਮਾਂ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤਖਤ, ਤਾਜ, ਬਾਜ, ਫੌਜ, ਸਾਜ ਸਭ ਕੁਝ ਹੈ, ਉਦੋਂ ਵੀ ਅੰਦਰ ਦੀ ਅਵਸਥਾ ਉਹੀ।
ਕੋਈ ਸਮਾਂ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤਖਤ, ਤਾਜ, ਬਾਜ, ਫੌਜ, ਸਾਜ ਸਭ ਕੁਝ ਹੈ, ਉਦੋਂ ਵੀ ਅੰਦਰ ਦੀ ਅਵਸਥਾ ਉਹੀ।
ਤੇ ਇੱਕ ਸਮਾਂ ਜੀਵਨ ਵਿੱਚ ਉਹ ਵੀ ਆਇਆ ਜਿੱਥੇ ਨਾ ਤਖਤ ਹੈ, ਨਾ ਤਾਜ ਹੈ, ਨਾ ਫੌਜ ਹੈ, ਕੁਛ ਵੀ ਸਤਿਗੁਰਾਂ ਕੋਲ ਰਿਹਾ ਨਹੀਂ।
ਤੇ ਇੱਕ ਸਮਾਂ ਜੀਵਨ ਵਿੱਚ ਉਹ ਵੀ ਆਇਆ ਜਿੱਥੇ ਨਾ ਤਖਤ ਹੈ, ਨਾ ਤਾਜ ਹੈ, ਨਾ ਫੌਜ ਹੈ, ਕੁਛ ਵੀ ਸਤਿਗੁਰਾਂ ਕੋਲ ਰਿਹਾ ਨਹੀਂ।
ਸਰਬੰਸ ਤੱਕ ਵਾਰਿਆ ਗਿਆ।
ਸਰਬੰਸ ਤੱਕ ਵਾਰਿਆ ਗਿਆ।
ਮਾਛੀਵਾੜੇ ਦੇ ਜੰਗਲ ਵਿੱਚ ਟਿੰਡ ਦਾ ਸਰ੍ਹਾਣਾ ਹੈ ਤੇ ਖੂਨ ਵਿੱਚ ਲੱਥਪੱਥ ਬਸਤਰ ਨੇ, ਕੰਡਿਆਂ ਦੀ ਸੇਜ ਹੈ, ਸਿਰਫ ਇੱਕ ਸ੍ਰੀ ਸਾਹਿਬ ਤੇ ਅਕਾਲ ਪੁਰਖ ਪਰਮੇਸ਼ਰ ਦਾ ਪ੍ਰੇਮ, ਇਹਦੇ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਕੋਲ ਹੈ ਕੁਝ ਨਹੀਂ।
ਮਾਛੀਵਾੜੇ ਦੇ ਜੰਗਲ ਵਿੱਚ ਟਿੰਡ ਦਾ ਸਰ੍ਹਾਣਾ ਹੈ ਤੇ ਖੂਨ ਵਿੱਚ ਲੱਥਪੱਥ ਬਸਤਰ ਨੇ, ਕੰਡਿਆਂ ਦੀ ਸੇਜ ਹੈ, ਸਿਰਫ ਇੱਕ ਸ੍ਰੀ ਸਾਹਿਬ ਅਕਾਲ ਪੁਰਖ ਪਰਮੇਸ਼ਰ ਦਾ ਪ੍ਰੇਮ, ਇਹਦੇ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਕੋਲ ਹੈ ਕੁਝ ਨਹੀਂ।
ਤੇ ਸਾਡੇ ਪੰਜਾਬ ਦੇ ਕਵੀ ਨੇ ਕਿਹਾ, ਗੁਰੂ ਗੋਬਿੰਦ ਸਿੰਘ ਦੇ ਬਚਨ ਸਨ, ਮੈਂ ਬੁਲੰਦੀ ਸੇ ਗੁਜਰਾ, ਮੈਂ ਬਸਤੀ ਸੇ ਗੁਜਰਾ, ਮੈਂ ਜਹਾਂ ਸੇ ਵੀ ਗੁਜਰਾ ਬੜੀ ਮਸਤੀ ਸੇ ਗੁਜਰਾ।
ਤੇ ਸਾਡੇ ਪੰਜਾਬ ਦੇ ਕਵੀ ਨੇ ਕਿਹਾ, ਗੁਰੂ ਗੋਬਿੰਦ ਸਿੰਘ ਦੇ ਬਚਨ ਸਨ, ਮੈਂ ਬੁਲੰਦੀ ਸੇ ਗੁਜਰਾ, ਮੈਂ ਬਸਤੀ ਸੇ ਗੁਜਰਾ, ਮੈਂ ਜਹਾਂ ਸੇ ਵੀ ਗੁਜਰਾ ਬੜੀ ਮਸਤੀ ਸੇ ਗੁਜਰਾ।
ਮੈਂ ਦੁੱਖ ਵਿੱਚੋਂ ਵੀ ਲੰਘਿਆ, ਮੈਂ ਸੁੱਖ ਵਿੱਚੋਂ ਵੀ ਲੰਘਿਆ, ਪਰ ਦੋਨਾਂ ਅਵਸਥਾਵਾਂ ਦੇ ਵਿੱਚ ਮੇਰਾ ਅੰਦਰ ਜਿਹੜਾ ਸੀ ਇੱਕੋ ਜਿਹਾ ਸੀ।
ਮੈਂ ਦੁੱਖ ਵਿੱਚੋਂ ਵੀ ਲੰਘਿਆ, ਮੈਂ ਸੁੱਖ ਵਿੱਚੋਂ ਵੀ ਲੰਘਿਆ, ਪਰ ਦੋਨਾਂ ਅਵਸਥਾਵਾਂ ਦੇ ਵਿੱਚ ਮੇਰਾ ਅੰਦਰ ਜਿਹੜਾ ਸੀ ਇੱਕੋ ਜਿਹਾ ਸੀ।
ਮੈਂ ਦੁੱਖ ਵਿੱਚ ਰੱਬ ਨੂੰ ਉਲਾਮਾ ਨਹੀਂ ਦਿੱਤਾ ਤੇ ਸੁੱਖਾਂ ਵਿੱਚ ਕਦੇ ਪਰਮਾਤਮਾ ਨੂੰ ਵਿਸਾਰਿਆ ਨਹੀਂ।
ਮੈਂ ਦੁੱਖ ਵਿੱਚ ਰੱਬ ਨੂੰ ਉਲਾਮਾ ਨਹੀਂ ਦਿੱਤਾ ਤੇ ਸੁੱਖਾਂ ਵਿੱਚ ਕਦੇ ਪਰਮਾਤਮਾ ਨੂੰ ਵਿਸਾਰਿਆ ਨਹੀਂ।
ਇਹ ਇਹ ਸਤਿਗੁਰਾਂ ਨੇ ਆਪਣੇ ਜੀਵਨ ਵਿੱਚ ਪ੍ਰੈਕਟੀਕਲ ਕਰਕੇ ਵਿਖਾਇਆ।
ਇਹ ਇਹ ਸਤਿਗੁਰਾਂ ਨੇ ਆਪਣੇ ਜੀਵਨ ਵਿੱਚ ਪ੍ਰੈਕਟੀਕਲ ਕਰਕੇ ਵਿਖਾਇਆ।
ਅਸੀਂ ਤੇ ਜੇ ਥੋੜ੍ਹੀ ਜਿਹੀ ਪੂਛਲ ਲੱਗ ਜਾਏ ਨਾ, ਥੋੜ੍ਹੇ ਜਿਹੇ ਪੈਸੇ ਵੱਧ ਆ ਜਾਣ, ਥੋੜ੍ਹੀ ਜਿਹੀ ਮਾਇਆ ਵੱਧ ਆ ਜਾਏ, ਅਸੀਂ ਕਹਿ ਦਿੰਦੇ ਜੀ ਬਿਜੀ ਇੰਨੇ ਹੋ ਗਏ, ਸਾਨੂੰ ਤੇ ਗੁਰੂ ਘਰ ਮੱਥਾ ਟੇਕਣ ਦਾ ਟਾਈਮ ਵੀ ਨਹੀਂ ਮਿਲਦਾ।
ਅਸੀਂ ਤੇ ਜੇ ਥੋੜ੍ਹੀ ਜਿਹੀ ਪੂਛਲ ਲੱਗ ਜਾਏ ਨਾ, ਥੋੜ੍ਹੇ ਜਿਹੇ ਪੈਸੇ ਵੱਧ ਆ ਜਾਣ, ਥੋੜ੍ਹੀ ਜਿਹੀ ਮਾਇਆ ਵੱਧ ਆ ਜਾਏ, ਅਸੀਂ ਕਹਿ ਦਿੰਦੇ ਜੀ ਬਿਜੀ ਇੰਨੇ ਹੋ ਗਏ, ਸਾਨੂੰ ਤੇ ਗੁਰੂ ਘਰ ਮੱਥਾ ਟੇਕਣ ਦਾ ਟਾਈਮ ਵੀ ਨਹੀਂ ਮਿਲਦਾ।
ਤੇ ਜਿੱਦਣ ਕੁਝ ਚਲਾ ਜਾਏ, ਰੱਬ ਨੂੰ ਉਲਾਮੇ ਦੇਣ ਵਾਸਤੇ ਪਤਾ ਨਹੀਂ ਕਿੱਥੋਂ ਸਮਾਂ ਨਿਕਲ ਆਉਂਦਾ।
ਤੇ ਜਿੱਦਣ ਕੁਝ ਚਲਾ ਜਾਏ, ਰੱਬ ਨੂੰ ਉਲਾਮੇ ਦੇਣ ਵਾਸਤੇ ਪਤਾ ਨਹੀਂ ਕਿੱਥੋਂ ਸਮਾਂ ਨਿਕਲ ਆਉਂਦਾ।
ਫਿਰ ਰੋਜ਼ ਦੀਆਂ ਹਾਜ਼ਰੀਆਂ ਵੀ ਬਣ ਜਾਂਦੀਆਂ ਨੇ, ਫਿਰ ਤੇ ਹੱਥ ਵਿੱਚ ਝਾੜੂ ਵੀ ਆ ਜਾਂਦਾ, ਫਿਰ ਤੇ ਭਾਂਡੇ ਮਾਂਜਣ ਲਈ ਸਵਾਹ ਵੀ ਲੱਭ ਜਾਂਦੀ ਹੈ।
ਫਿਰ ਰੋਜ਼ ਦੀਆਂ ਹਾਜ਼ਰੀਆਂ ਵੀ ਬਣ ਜਾਂਦੀਆਂ ਨੇ, ਫਿਰ ਤੇ ਹੱਥ ਵਿੱਚ ਝਾੜੂ ਵੀ ਆ ਜਾਂਦਾ, ਫਿਰ ਤੇ ਭਾਂਡੇ ਮਾਂਜਣ ਲਈ ਸਵਾਹ ਵੀ ਲੱਭ ਜਾਂਦੀ ਹੈ।
ਕਿਉਂਕਿ ਬੰਦੇ ਨੇ ਇਹਨਾਂ ਦੋਨਾਂ ਅਵਸਥਾਵਾਂ ਦੇ ਵਿੱਚ ਖੁਦ ਨੂੰ ਇੰਨਾ ਕੁ ਪ੍ਰਭਾਵਿਤ ਕਰ ਲਿਆ ਵੀ ਸੁੱਖ ਆਇਆ ਤੇ ਰੱਬ ਨੂੰ ਭੁੱਲ ਗਏ, ਦੁੱਖ ਆਇਆ ਤੇ ਉਦੋਂ ਪਰਮਾਤਮਾ ਯਾਦ ਆਇਆ, ਕਿਉਂਕਿ ਰੱਬ ਨੂੰ ਮਿਹਣੇ ਦੇਣੇ ਸਨ, ਉਲਾਮੇ ਦੇਣੇ ਸਨ।
ਕਿਉਂਕਿ ਬੰਦੇ ਨੇ ਇਹਨਾਂ ਦੋਨਾਂ ਅਵਸਥਾਵਾਂ ਦੇ ਵਿੱਚ ਖੁਦ ਨੂੰ ਇੰਨਾ ਕੁ ਪ੍ਰਭਾਵਿਤ ਕਰ ਲਿਆ ਵੀ ਸੁੱਖ ਆਇਆ ਤੇ ਰੱਬ ਨੂੰ ਭੁੱਲ ਗਏ, ਦੁੱਖ ਆਇਆ ਤੇ ਉਦੋਂ ਪਰਮਾਤਮਾ ਯਾਦ ਆਇਆ, ਕਿਉਂਕਿ ਰੱਬ ਨੂੰ ਮਿਹਣੇ ਦੇਣੇ ਸਨ, ਉਲਾਮੇ ਦੇਣੇ ਸਨ।
ਮਹਾਰਾਜ ਕਹਿੰਦੇ ਨਹੀਂ, ਤੂੰ ਦੁੱਖ ਅਤੇ ਸੁੱਖ ਦੋਨੋਂ ਅਵਸਥਾਵਾਂ ਨੂੰ ਜਦੋਂ ਇੱਕ ਕਰਕੇ ਜਾਣ ਲਏਗਾ, ਦਿਲ ਦੇ ਅੰਦਰੋਂ ਵਿਕਾਰਾਂ ਦੀ ਮੈਲ ਜਿੱਦਣ ਲੱਥੇਗੀ, ਸੱਚੀ ਮੁੱਚੀ ਰੱਬ ਦੀ ਰਜ਼ਾ ਵਿੱਚ ਰਹਿੰਦਿਆਂ ਹੋਇਆਂ ਰੱਬ ਦਾ ਦਰਬਾਰ ਵੀ ਆਪੇ ਲੱਭ ਜਾਏਗਾ।
ਮਹਾਰਾਜ ਕਹਿੰਦੇ ਨਹੀਂ, ਤੂੰ ਦੁੱਖ ਅਤੇ ਸੁੱਖ ਦੋਨੋਂ ਅਵਸਥਾਵਾਂ ਨੂੰ ਜਦੋਂ ਇੱਕ ਕਰਕੇ ਜਾਣ ਲਏਗਾ, ਦਿਲ ਦੇ ਅੰਦਰੋਂ ਵਿਕਾਰਾਂ ਦੀ ਮੈਲ ਜਿੱਦਣ ਲੱਥੇਗੀ, ਸੱਚੀ ਮੁੱਚੀ ਰੱਬ ਦੀ ਰਜ਼ਾ ਵਿੱਚ ਰਹਿੰਦਿਆਂ ਹੋਇਆਂ ਰੱਬ ਦਾ ਦਰਬਾਰ ਵੀ ਆਪੇ ਲੱਭ।